ਨੂੰ ਪਰਿਵਾਰ ਨੂੰ ਨਾ ਲੈ ਕੇ ਜਾਓ ਬਸ।
ਹੂੰ ਬਈ ਪਹਿਲੀ ਗੱਲ ਤਾਂ ਯਾਰ ਬਈ ਡੋਂਕੀ
ਜਾਣਾ ਜਾਓ, ਨਹੀਂ ਜਾਣਾ ਨਾ ਜਾਓ, ਤੁਹਾਡੀ ਮਰਜ਼ੀ ਆ, ਪਰ ਆਪਣੇ ਪਰਿਵਾਰ ਨੂੰ, ਆਪਣੀ ਭੈਣਾਂ ਨੂੰ, ਆਪਣੇ ਮਾਂ ਪਿਓ ਨੂੰ ਇਸ ਚੀਜ਼ ਤੋਂ ਦੂਰ ਰੱਖੋ, ਡੌਂਕੀ ਤੋਂ।
ਹੂੰ ਡੋਂਕੀ ਤੋਂ। ਠੀਕ ਹੈ।
ਮੁੰਡੇ ਹਜੇ ਲਾ ਲੈਂਦੇ ਆ, ਠੀਕ ਹੈ, ਔਖੇ ਸੌਖੇ ਲਾ ਲੈਂਦੇ ਆ, ਮੁੰਡਿਆਂ ਨੂੰ ਡਰ ਨਹੀਂ ਹੁੰਦਾ ਇੱਜ਼ਤ ਦਾ, ਪਰ ਜਿਹੜਾ ਆਪਦੀ ਮਾਂ ਪਿਓ ਨੂੰ, ਆਪਦੀ ਭੈਣ ਭਰਾ ਨੂੰ, ਆਪਦੀ ਘਰ ਵਾਲੀ ਨੂੰ ਲੈ ਕੇ ਜਾਂਦਾ ਬਈ, ਉਹਨਾਂ ਨਾਲ ਅੱਗੇ ਨਾ ਅੱਗੇ ਦੁਰਘਟਨਾ ਹੁੰਦੀ ਹੁੰਦੀ ਆ।
ਹੂੰ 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 ਹੂੰ
ਕੁਛ ਮਾਰ ਬਈ ਵੀ ਇਹਨਾਂ ਨੇ ਵੀ ਇਹਨਾਂ ਦੇ ਵੀ ਗੁੱਸੇ 'ਚ ਨਾ, ਗੁੱਸੇ 'ਚ ਉਹਨਾਂ ਜਿਹੜੇ ਡੌਂਕਰ ਸੀਗੇ ਉਹਨਾਂ ਨੇ ਇਹਨੂੰ ਮਾਰਤਾ।
ਕਹਿਣ ਦਾ ਭਾਵ ਬਈ ਪਹਿਲੀ ਗੱਲ ਤਾਂ ਬਈ ਹੂੰ ਹੂੰ ਜਾਣੀ ਕਿ ਉਹ ਹੋਰ ਕੰਟਰੀ ਦਾ ਮੁੰਡਾ ਸੀਗਾ ਬਈ।
ਹਾਂ, ਹੋਰ ਕੰਟਰੀ ਦਾ, ਆਪਣੀ ਇੰਡੀਆ ਦਾ ਸੀ ਬਈ, ਬਹੁਤ ਹੋਰ ਕੰਟਰੀ ਦਾ ਕਾਹਦਾ ਸੀ, ਆਪਣੀ ਕੰਟਰੀ ਦਾ ਹੀ ਸੀਗਾ।
ਠੀਕ ਹੈ ਬਈ, ਠੀਕ ਹੈ ਬਈ। ਅੱਛਾ, ਉਹਨੂੰ ਮਾਰ ਵੀ ਦਿੱਤਾ ਰਾਹ ਦੇ ਵਿੱਚ।
ਹਾਂ ਬਈ, ਤੇ ਜਦੋਂ ਅਸੀਂ ਬਈ ਉਹਨਾਂ ਦੀ ਕਹਿੰਦੇ ਹੋਏ ਲੱਗਿਆ ਵੀ ਉਹਨੂੰ ਮਾਰਤਾ ਕਿਸੇ ਨੇ, ਤੇ ਜਦੋਂ ਪਤਾ ਲੱਗਿਆ ਬਈ ਮੈਂ ਮਾਰਿਆ, ਤੇ ਮੈਨੂੰ ਮੈਨੂੰ ਤਾਂ ਮੇਰੀ ਘਰ ਵਾਲੀ ਨੂੰ ਮੈਨੂੰ ਇੰਨਾ ਕੁੱਟਿਆ ਬਈ, ਸਾਨੂੰ ਦੋਵਾਂ ਨੂੰ ਉੱਥੇ ਛੱਡਤਾ ਨੇ ਬਈ।
ਹੂੰ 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 ਠੀਕ ਹੈ।
ਮੇਰੇ ਅੱਖਾਂ ਸਾਹਮਣੇ ਮੈਨੂੰ ਦਰਖਤ ਨਾਲ ਬੰਨ੍ਹ ਕੇ ਮੇਰੀ ਘਰ ਵਾਲੀ ਨਾਲ ਪੰਜ ਜਣਿਆਂ ਨੇ ਸੈਕਸ ਕੀਤਾ।
ਹਾਂ।
ਮੈਂ ਬਈ ਨੀਵੀਂ ਪਾ ਲਈ, ਸਬਰ ਦਾ ਘੁੱਟ ਪੀ ਲਿਆ, ਚੁੱਪ ਕਰਕੇ ਉਹ ਚੀਕਾਂ ਮਰੀ ਗਈ ਮੇਰੀ ਘਰ ਵਾਲੀ ਤੇ ਉਹ ਉਹ ਕਰੀ ਗਈ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨੌਜਵਾਨਾਂ ਦੇ ਬਾਹਰ ਜਾਣ ਦਾ ਕਰੇਜ਼ ਸਿਰ ਨੂੰ ਚੜ੍ਹਿਆ ਹੋਇਆ, ਤੇ ਕੁਝ ਲੋਕ ਕੁਝ ਨੌਜਵਾਨ ਤਾਂ ਆਇਲਸ ਕਰਕੇ ਜਾਂ ਮੈਰਿਜ ਕਰਕੇ ਬਾਹਰ ਜਾ ਰਹੇ ਆ, ਪਰ ਜਿਹੜੇ ਆਇਲਸ ਜਾਂ ਮੈਰਿਜ ਨਹੀਂ ਕਰ ਸਕਦੇ ਤੇ ਉਹ ਰਸਤਾ ਅਪਣਾਉਂਦੇ ਆ ਡੋਂਕੀ ਦਾ। ਡੋਂਕੀ ਦੇ ਰਾਹੀਂ ਅਮਰੀਕਾ ਜਾਂਦੇ ਆ ਜਾਂ ਯੂਰਪ ਦੇ ਦੇਸ਼ਾਂ ਵਿੱਚ ਜਾਂਦੇ ਆ। ਡੋਂਕੀ ਕਹਿਣਾ ਸੌਖਾ, ਪਰ ਡੋਂਕੀ ਲਾਉਣੀ ਬਹੁਤ ਜ਼ਿਆਦਾ ਔਖੀ ਆ। ਜਿਹਨੇ ਲਾਈ ਆ ਉਹਨੂੰ ਪਤਾ ਤੇ ਜਾਂ ਰੱਬ ਨੂੰ ਪਤਾ, ਕਿਉਂਕਿ ਕਹਿੰਦੇ ਪਨਾਮਾ ਦੇ ਜੰਗਲਾਂ ਦੇ ਵਿੱਚ ਹਜੇ ਤੱਕ ਵੀ ਕੰਕਾਲ ਮਿਲਦੇ ਆ ਤੇ ਕੜੇ ਪਾਇਆਂ ਤੋਂ ਪਤਾ ਲੱਗਦਾ ਕਿ ਪੰਜਾਬੀ ਨੌਜਵਾਨ ਆ। ਤੇ ਅੱਜ ਤੁਹਾਡੇ ਨਾਲ ਇੱਕ ਅਜਿਹੇ ਨੌਜਵਾਨ ਨੂੰ ਮਿਲਾਉਣ ਜਾ ਰਹੇ ਆ ਜਿਹੜਾ ਕਿ ਡੋਂਕੀ ਲਾ ਕੇ ਅਮਰੀਕਾ ਗਿਆ ਸੀਗਾ ਤੇ ਉੱਥੋਂ ਮੁੜ ਕੇ ਆਇਆ ਅਮਰੀਕਾ ਦੇ ਵਿੱਚੋਂ, ਤੇ ਆਪਾਂ ਤੁਹਾਡੀ ਉਹਦੇ ਨਾਲ ਗੱਲਬਾਤ ਕਰਵਾਉਣੇ ਆ। ਤੇ ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਆਪਣੇ ਨਾਲ ਬਾਈ ਖੜਾ, ਤੇ ਜਿਹੜਾ ਮੂੰਹ ਬਾਈ ਦਾ ਲੁਕੋਇਆ ਕੁਛ ਕਾਰਨ ਹੁੰਦੇ ਆ, ਉਹਦੇ ਕਰਕੇ ਅਸੀਂ ਮੂੰਹ ਲੁਕੋਇਆ, ਤੇ ਪਰ ਜਮਾਂ ਸੱਚੀ ਕਹਾਣੀ ਆ। ਬਾਈ ਤੋਂ ਪੁੱਛਦੇ ਆ ਕਦੋਂ ਬਾਈ ਨੇ ਡੋਂਕੀ ਲਾਈ ਸੀ, ਕਿੰਨੇ ਪੈਸੇ ਲੱਗੇ ਸੀ ਤੇ ਕੀ ਵਾਕਿਆ ਹੋਇਆ ਬਾਈ ਦੇ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ, ਕੀ ਨਾਮ ਹੈ ਤੁਹਾਡਾ ਬਾਈ?
ਬਈ ਮੇਰਾ ਨਾਂ ਰਾਜਨ ਆ।
ਬਾਈ ਦਾ ਨਾਂ ਰਾਜਨ ਆ। ਰਾਜਨ ਨਾਮ ਬਾਈ ਤੁਹਾਨੂੰ ਦੱਸ ਦਈਏ ਇੱਕ ਤੁਹਾਡੇ ਲਈ ਨਾਮ ਆ, ਕਿਉਂਕਿ ਬਾਈ ਦੀ ਜਿਹੜੀ ਸਹੀ ਰੀਅਲ ਪਰਸਨੈਲਿਟੀ ਆ ਜਾਂ ਆਪਣਾ ਆਇਡੈਂਟੀਟੀ ਆ, ਅਸੀਂ ਲੋਕਾਂ ਨੂੰ ਨਹੀਂ ਦਿਖਾ ਸਕਦੇ, ਨਹੀਂ ਦੱਸ ਸਕਦੇ, ਕਿਉਂਕਿ ਕੁਛ ਬਾਈ ਨਾਲ ਵਾਪਰਿਆ ਹੀ ਇਹੋ ਜਿਹਾ ਸੀਗਾ ਬਾਹਰ, ਤੇ ਉਹ ਆਪਣੀ ਆਇਡੈਂਟੀਟੀ ਨਹੀਂ ਦੱਸ ਸਕਦਾ ਮੀਡੀਆ ਵਾਸਤੇ। ਬਾਈ ਦਾ ਨਾਂ ਰਾਜਨ ਆ। ਬਾਈ ਰਾਜਨ, ਤੁਹਾਨੂੰ ਕਿਹੜੇ ਸੰਨ ਦੇ ਵਿੱਚ ਐਂ ਲੱਗਿਆ ਕਿ ਸਾਨੂੰ ਮੈਨੂੰ ਬਾਹਰ ਜਾਣਾ ਚਾਹੀਦਾ?
ਬਈ ਦੋ ਹਜ਼ਾਰ ਉੱਨੀ ਦੇ ਵਿੱਚ ਮੇਰੀ ਮੇਰੀ ਤਾਂ ਮੇਰੀ ਘਰ ਮੇਰਾ ਵਿਆਹ ਹੋਇਆ ਬਈ, ਤੇ ਮੇਰੀ ਘਰ ਵਾਲੀ ਤੇ ਮੈਂ ਦੋਨਾਂ ਨੇ ਰਾਏ ਬਣਾਈ ਵੀ ਆਪਾਂ ਇੱਥੇ ਕੁਛ ਇਹ ਇੱਥੇ ਕੁਛ ਮੇਰੇ ਮਾਂ ਪਿਓ ਹੈ ਨਹੀਂ ਸੀਗੇ ਨਾ, ਅਤੇ ਸਾਨੂੰ ਐਂ ਸੀਗਾ ਵੀ ਚੱਲ ਅਸੀਂ ਜ਼ਮੀਨ ਜਮੂਨ ਵੇਚ ਕੇ ਵੀ ਬਾਹਰ ਦੀ ਕੋਈ ਕੰਟਰੀ 'ਚ ਜਾ ਵੜੀਏ, ਇੱਥੇ ਅਸੀਂ ਪੈਸਾ ਥੋੜ੍ਹੇ 'ਚ ਅਤੇ ਅਸੀਂ ਵਧੀਆ ਖੁੱਲ੍ਹ ਕੇ ਜ਼ਿੰਦਗੀ ਜੀ ਸਕਦੇ।
ਠੀਕ ਹੈ ਬਾਈ। ਹੂੰ ਹੂੰ ਬਈ ਪੈਸੇ ਕਮਾ ਸਕਦੇ।
ਹਾਂ, ਵੀ ਫਿਰ ਖੁੱਲ੍ਹ ਕੇ ਜ਼ਿੰਦਗੀ ਜੀ ਸਕਦੇ ਹਾਂ।
ਤੇ ਬਈ ਤੂੰ ਜਿਵੇਂ ਤੁਸੀਂ ਦੱਸਿਆ ਵੀ ਤੂੰ ਤੇ ਤੇਰੀ ਘਰ ਵਾਲੀ ਨੇ ਨਾ, ਤੁਸੀਂ ਵਿਆਹੇ ਵੇ ਆ ਇਹਦਾ ਮਤਲਬ, ਤੇ ਤੁਸੀਂ ਪੜ੍ਹਾਈ ਕਿੰਨੀ ਕੀਤੀ, ਪੜ੍ਹੇ ਕਿੰਨੇ ਹੋ ਬਈ?
ਮੈਂ ਪੜ੍ਹਿਆ ਤਾਂ ਬਈ ਬੀ ਏ ਪਾਸ ਆ ਮੈਂ। ਮੇਰੀ ਘਰ ਵਾਲੀ ਵੀ, ਮੇਰੀ ਘਰ ਵਾਲੀ ਟੀਚਰ ਦੀ ਨੌਕਰੀ ਕਰਦੀ ਸੀ ਪ੍ਰਾਈਵੇਟ।
ਬੀਏ ਪਾਸ। ਤੇ ਤੁਹਾਡੀ ਘਰ ਵਾਲੀ ਟੀਚਰ ਦੀ ਪ੍ਰਾਈਵੇਟ ਕਰਦੀ ਸੀ ਤੇ ਮਤਲਬ ਨੌਕਰੀ ਕਰਦੀ ਸੀਗੀ। ਤੇ ਬਈ ਤੁਸੀਂ ਦੋਨਾਂ ਨੇ ਸੋਚਿਆ ਵੀ ਅਸੀਂ ਡੋਂਕੀ ਲਾ ਕੇ ਚੱਲ ਗਏ ਬਈ?
ਕਿਉਂਕਿ ਬਈ ਇੱਥੇ ਨਾ ਗੁਜ਼ਾਰਾ ਘੱਟ ਹੁੰਦਾ ਅਤੇ ਇੱਕ ਨਾ ਉਹ ਜਿਹਾ ਵੀ ਮਤਲਬ ਮਿਹਨਤ ਬਾਹਲੀ ਕਰਦੇ ਹਾਂ ਅਤੇ ਪੈਸੇ ਉਨੇ ਬਣਦੇ ਨਹੀਂ ਸੀ ਸਾਨੂੰ।
ਹੂੰ ਨਹੀਂ, ਉਹ ਤਾਂ ਗੱਲ ਮੰਨਦੇ ਆ ਬਈ। ਤੁਸੀਂ ਜਦੋਂ ਮੰਨ ਲਾ ਤੁਹਾਡਾ ਵਿਆਹ ਹੋਇਆ ਸੀਗਾ, ਤੁਸੀਂ ਡੋਂਕੀ ਬਾਰੇ ਪਹਿਲਾਂ ਸੁਣਿਆ ਸੀਗਾ ਵੀ ਡੋਂਕੀ ਕੀ ਹੁੰਦੀ ਹੈ ਕੀ ਨਹੀਂ? ਇਹ ਇਹ ਸ਼ਬਦ ਸੁਣੇ ਸੀ ਪਹਿਲਾਂ ਬਈ, ਜਾਂ ਕੋਈ ਸਰਚ ਕੀਤਾ ਹੋਵੇ ਵੀ ਡੋਂਕੀ ਕੀ?
ਬਈ ਪਤਾ ਕੀ ਸੀਗਾ, ਮੈਂ ਤੁਹਾਨੂੰ ਦੱਸਦਾ। ਪਹਿਲਾਂ ਨਾ ਪਤਾ ਕੀ ਸੀਗਾ ਵੀ ਅਸੀਂ ਵੀਜ਼ੇ ਦਾ ਟਰਾਈ ਕੀਤਾ, ਮੇਰੀ ਘਰ ਵਾਲੀ ਅਤੇ ਮੈਂ ਬਹੁਤ ਟਰਾਈ ਕੀਤਾ, ਤਿੰਨ ਚਾਰ ਵਾਰੀ ਲਾਇਆ ਅਸੀਂ ਰਿਫਿਊਜ਼ਲ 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 ਦੋਨਾਂ ਦੀ।
ਠੀਕ ਹੈ। ਹੂੰ ਹੂੰ
ਅਸੀਂ ਪੈਸੇ ਬਹੁਤ ਖਰਾਬ ਕਰਤੇ ਸੀ, ਰਿਫਿਊਜ਼ਲ ਹੀ ਆਈ ਗਈ ਹੈ ਨਾ ਹਰ ਵਾਰੀ 'ਚ।
ਹੂੰ
ਅਤੇ ਸਾਨੂੰ ਐਂ ਸੀਗਾ ਚੱਲ ਅਸੀਂ ਹੁਣ ਵੀ ਹੋਰ ਤਰੀਕਾ ਅਪਣਾ ਲਈਏ, ਵੀ ਜਿਵੇਂ ਇੱਕ ਹਰ ਇੱਕ ਬੰਦਾ ਡੋਂਕੀ ਲਾਉਂਦਾ, ਕਈਆਂ ਦੀ ਕਾਮਯਾਬ ਹੋ ਜਾਂਦੀ, ਕਈਆਂ ਦੀ ਨਹੀਂ ਹੁੰਦੀ।
ਅੱਛਾ, ਮਤਲਬ ਕਿ ਇੱਕ ਮਿੰਟ, ਮੈਂ ਤੁਹਾਨੂੰ ਟੋਕ ਰਿਹਾ ਵੀ ਮਤਲਬ ਕਿ ਤੁਸੀਂ ਤੋਂ ਪਹਿਲਾਂ ਜਾਣੀ ਕਿ ਆਪਦਾ ਪ੍ਰੋਸੈਸ ਵੀਜ਼ਾ ਅਪਲਾਈ ਕੀਤਾ ਸੀਗਾ, ਮਤਲਬ ਥੋੜਾ ਰਿਜੈਕਟ ਹੋ ਗਿਆ।
ਪਰ ਸਾਨੂੰ ਐਂ ਸੀਗਾ ਵੀ ਹਾਂ। ਰਿਜੈਕਟ ਹੋ ਗਿਆ।
ਕਿੰਨੇ ਵਾਰੀ ਟਰਾਈ ਕੀਤਾ ਸੀ ਬਈ?
ਅਸੀਂ ਤਿੰਨ ਵਾਰੀ ਘਰ ਵਾਲੀ ਦਾ ਕੀਤਾ ਸੀ, ਤਿੰਨ ਚਾਰ ਵਾਰੀ ਮੇਰਾ ਕੀਤਾ।
ਤੇ ਮਿਸੇਜ ਨੇ ਤੁਹਾਡੀ ਨੇ ਆਇਲਸ ਕੀਤਾ ਸੀ?
ਆਇਲਸ ਨਹੀਂ ਕੀਤਾ ਬਈ, ਕਿਉਂਕਿ ਅਸੀਂ ਵੈਸੇ ਠੀਕ ਸੀ ਹੈ ਨਾ, ਵੀ ਸਾਨੂੰ ਐਂ ਸੀਗਾ ਚੱਲ ਸਾਡਾ ਲੱਗ ਜੂਗਾ, ਕਿਉਂਕਿ ਸਾਨੂੰ ਹਾਂ ਟੂਰਿਸਟ ਵੀਜ਼ਾ ਸਾਡਾ ਹੈ ਨਾ, ਪਰ ਉਹ ਲੱਗਿਆ ਨਹੀਂ।
ਅੱਛਾ, ਠੀਕ ਹੈ, ਠੀਕ ਹੈ, ਟੂਰਿਸਟ ਵੀਜ਼ਾ। ਹੂੰ ਹੂੰ ਨਹੀਂ ਤੇ ਫਿਰ ਬਈ ਜਿਹੜੀ ਡੋਂਕੀ ਵਾਲੀ ਰਾਏ, ਇਹ ਤੁਹਾਨੂੰ ਕਿਹਨੇ ਰਾਏ ਦਿੱਤੀ ਡੋਂਕੀ ਦੀ ਬਈ?
ਪਰ ਡੋਂਕੀ ਦੀ ਰਾਏ ਬਈ ਆਪਣੇ ਜਿਵੇਂ ਆਪਾਂ ਵੇਖਦੇ ਹਾਂ ਵੀ ਆਖਰੀ ਹਥਿਆਰ ਆਪਣੇ ਪੰਜਾਬ ਦੇ ਮੁੰਡਿਆਂ ਕੋਲ ਇਹੀ ਰਹਿ ਜਾਂਦਾ ਬਈ, ਵੀ ਡੋਂਕੀ ਲਾ ਕੇ ਆਪਾਂ ਛੇਤੀ ਪਹੁੰਚ ਸਕਦੇ ਹਾਂ ਨਾ, ਵੀ ਸ਼ਾਰਟਕਟ।
ਹੂੰ ਵੀ ਸ਼ਾਰਟਕਟ ਬਣਾਉਂਦੇ ਆ।
ਕਿਉਂਕਿ ਮੈਂ ਕਿਸੇ ਏਜੰਟ ਨੂੰ ਮਿਲਿਆ ਸੀਗਾ, ਏਜੰਟ ਕਹਿੰਦਾ ਕਹਿੰਦਾ ਯਾਰ ਤੁਸੀਂ ਨਾ ਟੈਨਸ਼ਨ ਨਾ ਲਓ, ਕਹਿੰਦਾ ਮੈਂ ਤੁਹਾਡੇ ਨਾਲ ਆ, ਤੁਸੀਂ ਜਮਾਂ ਟੈਨਸ਼ਨ ਨਾ ਲਓ, ਕਹਿੰਦਾ ਮੈਂ ਤੁਹਾਡੇ ਨਾਲ ਪੂਰਾ ਖੜੂੰਗਾ, ਤੁਹਾਨੂੰ ਮੈਂ ਬਾਹਰ ਅਮਰੀਕਾ ਦੇ ਵਿੱਚ ਭੇਜ ਦੂੰਗਾ।
ਹੂੰ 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 ਭੇਜ ਦੂੰਗਾ।
ਵੀ ਤੁਸੀਂ ਨਾ ਜੇ ਤੁਹਾਡੇ ਤੋਂ ਨਹੀਂ ਲੱਗਦੇ ਵੀਜ਼ੇ, ਉੱਦਾਂ ਰਿਫਿਊਜ਼ਲ ਆਈ ਜਾਂਦੀ ਹੈ, ਫਿਰ ਤੁਹਾਨੂੰ ਵੀ ਸਦਾ ਲਈ ਤੁਹਾਡੀ ਰਿਫਿਊਜ਼ਲ ਜੇ ਹੋ ਗਈ ਤਾਂ ਤੁਸੀਂ ਤੁਹਾਡੇ ਪਾਸਪੋਰਟ ਖਤਮ ਹੋ ਸਕਦਾ ਹੈ ਨਾ, ਵੀ ਬਹੁਤ ਰੁਪਈਆ ਲੱਗ ਸਕਦਾ।
ਹੂੰ ਹੂੰ ਠੀਕ, ਮਤਲਬ ਠੀਕ ਹੈ, ਡੋਂਕੀ ਲਾ ਮਤਲਬ ਕਿ ਵੇਖੋ ਬਈ, ਜਿਵੇਂ ਬਾਈ ਦੱਸਦਾ, ਜਿਹੜੇ ਏਜੰਟ ਆ ਇਹ ਬਹੁਤ ਮਿੱਠੀਆਂ ਗੋਲੀਆਂ ਦਿੰਦੇ ਆ ਬਈ ਸਾਡਾ ਜਿਹੜਾ ਕਲਾਇੰਟ ਆ ਬਈ ਪਾਸੇ ਨਾ ਹੋਵੇ।
ਉਹ ਕਹਿੰਦਾ ਵੀ ਤੁਸੀਂ ਡੋਂਕੀ ਲਾ ਕੇ ਜਾ ਵੜੋ, ਵਧੀਆ ਰਹੋਗੇ। ਹਾਂਜੀ।
ਜਿਵੇਂ ਬਾਈ ਇਹਨਾਂ ਨੂੰ ਕਹਿੰਦਾ, ਏਜੰਟ ਕਹਿੰਦਾ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ, ਵੀ ਤੁਹਾਨੂੰ ਮੈਂ ਹਰ ਹਾਲਤ ਦੇ ਵਿੱਚ ਵੀਜ਼ਾ ਲਵਾ ਕੇ ਦੇਊਂਗਾ, ਕੁਛ ਮਰਜ਼ੀ ਹੋ ਜੇ, ਵੀ ਤੁਹਾਨੂੰ ਮੈਂ ਡੋਂਕੀ ਰਾਹੀਂ ਭੇਜੂੰਗਾ, ਨਾਲੇ ਦੱਸਤਾ ਵੀ ਡੋਂਕੀ ਰਾਹੀਂ ਭੇਜੂੰਗਾ, ਤੇ ਕਹਿੰਦਾ ਜੇ ਤੁਹਾਡੇ ਰਿਫਿਊਜ਼ ਲੱਗ ਗਿਆ ਤਾਂ ਤੁਹਾਡਾ ਪਾਸਪੋਰਟ ਖਤਮ ਹੋ ਜੂ, ਜੇ ਉਹ, ਯਾਨੀ ਕਿ ਡਰਾ ਤਾ ਬਈ ਪਾਸੇ ਨਾ ਹੋਵੇ। ਬਾਈ ਮਤਲਬ ਕਿ ਜਦੋਂ ਤੁਹਾਨੂੰ ਡੋਂਕੀ ਦਾ ਉਹਨੇ ਕਿਹਾ ਹਨਾ, ਤੁਸੀਂ ਪੁੱਛਿਆ ਵੀ ਸਾਨੂੰ ਤੁਰ ਕੇ ਜਾਣਾ ਪਊਗਾ ਕਿ ਬਾਈ ਫਲਾਈਟ?
ਉਹ ਕਹਿੰਦੇ ਵੀ ਸਿੰਗਲ
ਸੋ ਬਾਈ ਜੇ ਆਪਾਂ ਗੱਲ ਕਰਦੇ ਸੀ, ਜਦੋਂ ਤੁਸੀਂ ਡੋਂਕੀ ਦਾ ਨਾਂ ਲਿਆ ਏਜੰਟ ਨੇ, ਤੇ ਤੁਸੀਂ ਬਈ ਉਹਨੂੰ ਪੁੱਛਿਆ ਬਈ ਡੋਂਕੀ ਰਾਹੀਂ ਤਾਂ ਬਈ ਬਹੁਤ ਔਖਾ ਜਾਇਆ ਜਾਂਦਾ ਹੈ?
ਬਈ ਉਹ ਡੋਂਕੀ ਰਾਹੀਂ ਮੈਨੂੰ ਉਹਨਾਂ ਨੇ ਇਹ ਕਿਹਾ ਸੀਗਾ, ਕਹਿੰਦਾ ਵੀ ਇੱਥੋਂ ਆਪਾਂ ਤੁਹਾਨੂੰ ਪਹਿਲਾਂ ਦੁਬਈ ਭੇਜਾਂਗੇ, ਮੈਂ ਬਾਈ ਫਲਾਈਟ ਤੁਹਾਨੂੰ ਮੈਂ ਅਮਰੀਕਾ ਦੇ ਵਿੱਚ ਉਤਾਰ ਦਾਂਗੇ।
ਨਹੀਂ ਬਈ, ਬਾਈ ਫਲਾਈਟ ਵੀ ਤੋਰ, ਅੱਛਾ, ਵੀ ਤੋਰ ਕੇ ਨਹੀਂ ਜਾਂਦਾ ਕਹਿੰਦਾ।
ਹਾਂ, ਤੋਰ ਕੇ ਲੈ ਕੇ ਜਾਂਦੇ ਪਰ।
ਵੇਖੋ।
ਪਰ ਉਹਨਾਂ ਨੇ ਸਾਡੇ ਨਾਲ
ਹਾਂ ਬਾਈ, ਵੇਖੋ ਏਜੰਟ ਨੇ ਇਹਨਾਂ ਨੂੰ ਕਿਹਾ ਵੀ ਤੁਹਾਨੂੰ ਬਾਈ ਫਲਾਈਟ ਲੈ ਕੇ ਜਾਊਂਗਾ, ਤੋਰਦਾ ਨਹੀਂ ਤੁਹਾਨੂੰ ਕਹਦਾ ਬਈ। ਤੇ ਬਾਈ ਫਿਰ ਤੁਹਾਡੇ ਨਾਲ ਹੋਇਆ ਕੀ ਇਹੋ ਜਿਹਾ ਬਾਈ ਯਾਰ?
ਹੋਇਆ ਕੁਛ ਨਹੀਂ ਬਈ, ਮੇਰੀ ਗੱਲ ਸੁਣੋ, ਮੈਂ ਆਪਦੀ ਘਰ ਨਾਲ ਰਾਏ ਕੀਤੀ ਵੀ ਆਪਾਂ ਵੀ ਆਪਾਂ ਕਰ ਲਈਏ ਯਾਰ ਸੈਟਿੰਗ, ਕੁਛ ਨਹੀਂ ਹੁੰਦਾ ਹਨਾ।
ਹੂੰ
ਵੀ ਉਹ ਕਹਿੰਦੇ ਵੀ ਚਾਲੀ ਲੱਖ ਰੁਪਇਆ ਲੱਗੂਗਾ ਤੁਹਾਡਾ ਅਸੀਂ ਘਰ ਵੀ ਵੇਚਤਾ, ਆਪਦੀ ਜ਼ਮੀਨ ਸੀਗੀ ਥੋੜੀ ਬਹੁਤ ਸਾਡੀ ਕੋਲ।
ਦੋਨਾਂ ਦਾ। ਕਿੰਨਾ ਵਾਹਣਾ ਹੁੰਦਾ ਸੀ ਬਈ ਤੁਹਾਨੂੰ?
ਵਾਹਣ ਬਈ ਯਾਰ ਇੱਕ ਕਿੱਲਾ ਸੀ ਸਾਡੀ, ਘਰ ਸੀਗਾ, ਅਸੀਂ ਵੇਚ ਕੇ ਚਾਲੀ ਲੱਖ ਪੂਰਾ ਹੋ ਗਿਆ ਸੀ ਸਾਡਾ।
ਠੀਕ ਹੈ।
ਅਸੀਂ ਸਾਰਾ ਹਾਂ, ਸਾਰਾ ਕੁਝ ਵੇਚਤਾ ਸੀਗਾ ਜ਼ਮੀਨ ਦਾ ਤੇ ਸਾਡਾ ਘਰ ਸੀਗਾ ਜਿਹੜਾ, ਸਾਰਾ ਵੇਚ ਕੇ ਚਾਲੀ ਲੱਖ ਰੁਪਇਆ ਸਾਡੇ ਕੋਲ ਬਜਟ ਹੋ ਗਿਆ ਸੀ ਪੂਰਾ।
ਦੋਨਾਂ ਦਾ ਚਾਲੀ ਲੱਖ? ਕਰ ਲਿਆ ਚਾਲੀ ਲੱਖ।
ਚਾਲੀ ਲੱਖ ਰੁਪਇਆ ਅਸੀਂ ਪੂਰਾ ਕਰ ਲਿਆ ਸੀ। ਉਸ ਤੋਂ ਬਾਅਦ ਅਸੀਂ ਚਾਲੀ ਲੱਖ ਰੁਪਇਆ ਉਹ ਏਜੰਟ ਨੂੰ ਦਿੱਤਾ।
ਨਹੀਂ, ਉਹਨੇ ਸਾਰੇ ਪੈਸੇ ਪਹਿਲਾਂ ਹੀ ਲੈ ਲਏ ਜਾਂ?
ਸਾਰੇ ਲੈ ਲਏ ਬਈ।
ਸਾਰੇ ਪਹਿਲਾਂ ਵੇਖੋ ਬਈ, ਪਹਿਲਾਂ ਤਾਂ ਤੁਹਾਨੂੰ ਇੱਕ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਬਈ, ਜਾਂ ਜਿਵੇਂ ਬਾਈ ਨੂੰ ਚੱਲ ਨਹੀਂ ਪਤਾ ਸੀ, ਚਾਲੀ ਲੱਖ ਦੇ ਵਿੱਚ ਏਜੰਟ ਕਹਿੰਦਾ ਤੁਹਾਨੂੰ ਮੈਂ ਦੋਨਾਂ ਨੂੰ ਲੈ ਜਾਊਂਗਾ।
ਸਾਰੇ ਲੈ ਲਏ।
ਅੱਜ ਕੱਲ੍ਹ ਪੰਜਾਹ ਪੰਜਾਹ ਸੱਠ ਸੱਠ ਲੱਖ ਤਾਂ ਇੱਕ ਜਣੇ ਦਾ ਲੈਂਦੇ ਆ। ਪਰ ਬਾਈ ਚੱਲ ਆਪਾਂ ਨੂੰ ਸਟੋਰੀ ਦੱਸਦਾ ਗਾ ਇਹਨਾਂ ਨਾਲ ਕਿ ਬਹੁਤ ਧੱਕਾ ਹੋਇਆ ਬਾਈ ਦੇ ਨਾਲ। ਤੁਸੀਂ ਸਟੋਰੀ ਸਾਰੀ ਐਂਡ ਤੱਕ ਸੁਣਿਓ। ਅੱਛਾ ਬਾਈ, ਜਦੋਂ ਤੁਸੀਂ ਚਾਲੀ ਲੱਖ ਪਹਿਲਾਂ ਦੇਤਾ ਉਹਨਾਂ ਨੂੰ, ਜਦੋਂ ਮੰਨ ਲਾ ਤੁਸੀਂ ਉਹਨਾਂ ਨੂੰ ਏਜੰਟ ਡੋਂਕੀ ਦਾ ਨਾਂ ਲਿਆ ਹਨਾ, ਡੋਂਕੀ ਦਾ ਆਪਾਂ ਨੂੰ ਪਤਾ ਕਹਿੰਦੇ ਬਹੁਤ ਔਖਾ ਹੋ ਕੇ ਜਾਇਆ ਜਾਂਦਾ, ਤੋੜ ਤਾਰ ਕੇ ਲਿਜਾਂਦੇ ਆ, ਤੇ ਤੁਸੀਂ ਉਹਨੂੰ ਸਵਾਲ ਨਹੀਂ ਕੀਤਾ ਵੀ ਸਾਨੂੰ ਕਿਵੇਂ ਲੈ ਕੇ ਜਾਏਗਾ ਬਾਈ?
ਸਵਾਲ ਉਹਨਾਂ ਨੂੰ ਕੀਤਾ ਬਈ, ਉਹ ਕਹਿੰਦੇ ਨਾ ਵੀ ਤੁਹਾਨੂੰ ਬਾਈ ਫਲਾਈਟ ਸਿੱਧਾ ਆਪਾਂ ਤੁਹਾਨੂੰ ਸ- ਅਮਰੀਕਾ ਦੇ ਵਿੱਚ ਉਤਾਰ ਦਾਂਗੇ।
ਅਮਰੀਕਾ ਦੇ ਵਿੱਚ ਉਤਾਰਾਂਗੇ।
ਯਾਰ ਵੀ ਕੋਈ ਪ੍ਰੋਬਲਮ ਨਹੀਂ ਆਉਣ ਦਿੰਦਾ।
ਠੀਕ ਹੈ। ਤੇ ਬਾਈ ਪੈਸਿਆਂ ਦੀ ਕਿੰਨੇ ਦੀ ਡੀਲ ਹੋਈ ਸੀ ਤੁਹਾਡੀ?
ਚਾਲੀ ਲੱਖ ਦੀ ਬਈ।
ਤੇ ਚਾਲੀ ਲੱਖ ਦੇ ਵਿੱਚ ਉਹਨੇ ਕੁਛ ਐਂ ਕਿਹਾ ਸੀ ਵੀ ਪਹਿਲਾਂ ਲਊਂਗਾ ਜਾਂ ਬਾਅਦ ਵਿੱਚ, ਜਾਂ ਕੰਧ ਟੱਪਣ ਵੇਲੇ ਜਾਂ ਕਿਵੇਂ?
ਨਹੀਂ ਨਹੀਂ ਬਈ, ਉਹ ਕਹਿੰਦੇ ਚਾਲੀ ਲੱਖ ਰੁਪਇਆ ਮੈਂ ਕੈਸ਼ ਉਦੋਂ ਹੀ ਲਊਂਗਾ ਜਦੋਂ ਮੈਂ ਤੁਸੀਂ ਨੂੰ ਭੇਜਤਾ।
ਅੱਛਾ, ਬਾਅਦ ਵਿੱਚ ਲਊਂਗਾ ਜਦੋਂ ਤੁਸੀਂ ਕੰਧ। ਅੱਛਾ, ਪਹਿਲਾਂ ਹਾਂ,
ਦੁਬਈ ਪਹੁੰਚ ਗਏ, ਦੁਬਈ ਤੁਹਾਨੂੰ ਪੈਸੇ ਨਾਲ ਦੀ ਨਾਲ ਤੁਹਾਡੇ ਪੈਸੇ ਘਰ ਦੇ ਤੁਹਾਡੇ ਜਾਂ ਕੋਈ ਚਾਚਾ ਤਾਇਆ ਕੁਝ ਵੀ ਹੈ ਮੈਨੂੰ ਪੈਸੇ ਫੜਾ ਦੂਗਾ, ਤੁਸੀਂ ਫਿਰ ਅੱਗੇ ਤੋਂ ਅੱਗੇ ਹਾਂ, ਪਰ ਸਾਡੇ ਸਾਨੂੰ ਪਤਾ ਨਹੀਂ ਸਾਡੇ ਦਿਲ- ਉਹਦੇ ਦਿਲ 'ਚ ਕੀ ਸੀਗਾ।
ਫਿਰ ਤੁਹਾਨੂੰ ਗਾਂਹ ਗਾਂਹ ਪ੍ਰੋਸੈਸ ਤੋਰੂਗਾ। ਅੱਛਾ ਬਾਈ, ਜਦੋਂ ਮੰਨ ਲਾ ਤੁਹਾਨੂੰ ਦੁਬਈ ਦਾ ਅਹ, ਕਿਹਾ ਉਹਨੇ ਹਨਾ, ਉਦੋਂ ਬਾਅਦ ਵੀ ਬਾਈ ਤੁਹਾਡਾ ਕੀ ਤੁਹਾਡੇ ਨਾਲ ਕੀ ਤੁਹਾਡੀ ਕਹਾਣੀ ਆ ਸਾਰੀ ਦਰਸ਼ਕਾਂ ਨੂੰ ਦੱਸੋ ਬਈ। ਮੰਨ ਲਾ ਇੱਥੋਂ ਤੁਸੀਂ ਦਰਸ਼ ਇੱਥੋਂ ਕਿਵੇਂ ਗਏ ਤੇ ਕੀ ਨਹੀਂ?
ਬਾਈ ਚਾਲੀ ਲੱਖ ਰੁਪਇਆ ਅਸੀਂ ਸਾਰਾ ਘਰ ਘੁਰ ਵੇਚਤਾ, ਜ਼ਮੀਨ ਸਾਡੇ ਕੋਲ ਇੱਕ ਕਿੱਲਾ ਸੀ, ਸਾਰਾ ਅਸੀਂ ਵੇਚ ਕੇ ਤੇ ਚਾਲੀ ਲੱਖ ਰੁਪਇਆ ਅਸੀਂ ਸੈਟਿੰਗ ਕਰਕੇ ਮੈਂ ਚਾਚੇ ਨੂੰ ਫੜਾ ਗਿਆ ਸੀ।
ਹੂੰ
ਮੈਂ ਕਿਹਾ ਚਾਚਾ ਜਦੋਂ ਮੈਂ ਦੁਬਈ ਪਹੁੰਚ ਗਿਆ ਮੈਂ ਤੈਨੂੰ ਫੋਨ ਲਾਉਂਗਾ ਤੇ ਚਾਲੀ ਲੱਖ ਰੁਪਇਆ ਏਜੰਟ ਨੂੰ ਫੜਾ ਦੀ, ਫਿਰ ਸਾਡਾ ਅੱਗੇ ਪ੍ਰੋਸੈਸ ਹੋਊਗਾ, ਅਸੀਂ ਅਮਰੀਕਾ ਪਹੁੰਚਣਾ।
ਠੀਕ ਹੈ।
ਵੀ ਉਹ ਉਹਨੇ ਤਾਂ ਸਾਨੂੰ ਐਂ ਕਿਹਾ ਬਾਈ ਫਲਾਈਟ ਭੇਜੂਗਾ ਤੁਹਾਨੂੰ ਹਨਾ।
ਹਾਂ, ਤੇ ਉਹਨੇ ਬਾਈ ਕਿੰਨੇ ਦਿਨਾਂ ਦਾ ਕਿਹਾ ਸੀਗਾ ਵੀ ਕਿੰਨੇ ਦਿਨਾਂ 'ਚ ਪਹੁੰਚਾ ਦੂੰਗਾ?
ਬਾਈ ਉਹ ਤਾਂ ਕਹਿੰਦਾ ਇੱਕ ਦੋ ਇੱਕ ਦਿਨ ਦੇ ਵਿੱਚ ਹੀ ਪਹੁੰਚਾ ਦੂੰਗਾ ਵੀ ਜੇ ਤੁਸੀਂ ਦੁਬਈ ਤੋਂ ਸਿੱਧਾ ਤੁਹਾਨੂੰ ਮੈਂ ਸਿੱਧਾ ਮਤਲਬ ਤੁਹਾਨੂੰ ਇੱਕ ਰਾਤ ਲੱਗੂਗੀ, ਦਿਨ ਲੱਗੂਗਾ ਜਾਂ ਰਾਤ ਲੱਗੂਗਾ, ਅਮਰੀਕਾ ਸਿੱਧਾ ਤੁਹਾਨੂੰ ਅਮਰੀਕਾ ਭੇਜਦਾ।
ਵੇਖੋ ਬਈ ਏਜੰਟ ਕਿੰਨੇ ਯਾਰ ਯਾਨੀ ਕਿ ਤੁਸੀਂ ਸੁਪਨੇ ਦੇਖ ਲਏ ਸੀ ਅਮਰੀਕਾ ਦੇ ਵੀ।
ਜਮਾਂ ਬਈ ਜਮਾ ਸਾਨੂੰ ਪਤਾ ਨਹੀਂ ਸੀ ਕਿਸੇ ਚੀਜ਼ ਦਾ। ਸਾਨੂੰ ਸੁਪਨੇ ਇੰਨੇ ਬੰਨਤਾ ਬਈ ਉਹਨੇ ਏਜੰਟ ਨੇ ਵੀ ਯਾਰ ਬਾਈ ਤੁਸੀਂ ਨਿਆਰੇ ਲਾਓਗੇ, ਤੁਸੀਂ ਪੈਸਾ ਬਹੁਤ ਕਮਾਓਗੇ, ਤੁਸੀਂ ਪੀਆਰ ਵੀ ਦਵਾ ਦੂੰ ਮੈਂ ਤੁਹਾਨੂੰ, ਸਾਰਾ ਕੁਝ ਸੈਟਿੰਗ ਕਰ ਦੂੰ, ਤੁਹਾਡਾ ਕੰਮ ਵੀ ਅੱਗੇ ਤੁਹਾਨੂੰ ਲੈ ਕੇ ਦੇਵਾਂਗਾ, ਤੇਰੀ ਘਰ ਵਾਲੀ ਨੂੰ ਤੈਨੂੰ ਦੋਨਾਂ ਨੂੰ ਕੰਮ ਲੈ ਕੇ ਦੇਵਾਂਗਾ, ਸਾਰਾ ਕੁਝ ਸੈਟਿੰਗ ਤੁਹਾਡੀ ਕੀਤੀ ਪਈ ਆ, ਓਕੇ ਆ ਜਮਾ, ਤੁਸੀਂ ਬਸ ਵੀ ਚਾਲੀ ਲੱਖ ਰੁਪਏ ਜਮ੍ਹਾਂ ਕਰਾਓ ਤੇ ਤੁਹਾਨੂੰ ਦੁਬਈ ਤੋਂ ਸਿੱਧੀ ਫਲਾਈਟ ਸਿੱਧਾ ਤੁਹਾਨੂੰ ਅਮਰੀਕਾ ਦੇ ਉਤਾਰ ਦਾਂਗੇ ਬਣਾ ਬਿਨਾਂ ਡਰ ਤੋਂ।
ਹਾਂ। ਠੀਕ। ਵੇਖੋ ਬਈ ਏਜੰਟ ਕਿੰਨੀਆਂ ਮਿੱਠੀਆਂ ਗੋਲੀਆਂ ਦਿੰਦੇ ਆ ਬਾਈ ਨੂੰ, ਇੰਨੇ ਸੁਪਨੇ ਵਿਖਾਤੇ ਬਾਈ ਨੇ ਏਜੰਟ ਨੇ ਵੀ ਤੁਹਾਨੂੰ ਇੱਕ ਦਿਨ 'ਚ ਹੀ ਭੇਜ ਦੂੰਗਾ ਮੈਂ ਅਮਰੀਕਾ। ਪਰ ਵੇਖੋ ਬਈ ਡੋਂਕੀ ਸ਼ਬਦ ਹੀ ਇੰਨਾ ਭੈੜਾ ਵੀ ਡੋਂਕੀ ਨਾਲ ਤਾਂ ਤੂੰ ਭੇਜੀ ਜਾਂਦਾ, ਪਰ ਤੂੰ ਇੱਕ ਦਿਨ ਦੇ ਵਿੱਚ ਕਿਵੇਂ ਭੇਜ ਦੇਗਾ? ਤੇ ਪਰ ਬਾਈਆਂ ਨਾਲ ਗਾਂਹ ਬਹੁਤ ਬੁਰਾ ਚਾਂਸ ਹੋਇਆ ਬਾਈ, ਤਾਂ ਕਰਕੇ ਬਾਈ ਦਾ ਆਪਾਂ ਮੂੰਹ ਲੁਕੋਇਆ ਨਹੀਂ, ਆਪਾਂ ਮੂੰਹ ਨੰਗਾ ਕਰਕੇ ਵੀਡੀਓ ਇੰਟਰਵਿਊ ਕਰ ਸਕਦੇ। ਗਾਂਹ ਪੁੱਛਦੇ ਆ ਬਾਈ ਤੋਂ। ਅੱਛਾ ਬਾਈ, ਫੇਰ ਕੀ ਹੁੰਦਾ ਬਾਈ?
ਫੇਰ ਬਾਈ ਜਦੋਂ ਸਾਨੂੰ ਮੇਰੀ ਘਰ ਵਾਲੀ ਤੇ ਅਸੀਂ ਦੋਨਾਂ ਨੇ ਪ- ਰਾਤ ਨੂੰ ਬਹੁਤ ਸੁਪਨੇ ਲਏ ਹਨਾ, ਵੀ ਯਾਰ ਹਾਂ ਵੀ ਆਪਣੀ ਜ਼ਿੰਦਗੀ ਹੁਣ ਬਦਲ ਜੂ ਹਨਾ। ਤੇ
ਬਾਈ ਹੁਣ ਤੁਸੀਂ ਆਪਣੇ ਦਰਸ਼ਕਾਂ ਨੂੰ ਦੱਸੋ ਵੀ ਜਿਹੜੀ ਤੁਹਾਡੀ ਜਰਨੀ ਹੈ ਕਿਵੇਂ ਤੇ ਕਦੋਂ ਸਟਾਰਟ ਹੁੰਦੀ ਹੈ?
ਬਈ ਜਦੋਂ ਅਸੀਂ ਰਾਤ ਨੂੰ ਸੁਪਨੇ ਲਏ, ਮੇਰੀ ਤੇ ਘਰ ਵਾਲੀ ਮੈਂ ਦੋਨਾਂ ਨੇ ਸੁਪਨੇ ਲਏ ਹਨਾ, ਅਮਰੀਕਾ, ਹਾਂ ਅਮਰੀਕਾ ਦੇ।
ਅਮਰੀਕਾ ਦੇ। ਹਾਂ।
ਤੇ ਮੈਂ ਬਹੁਤ ਕੁਝ ਸੋਚਿਆ ਵੀ ਜ਼ਿੰਦਗੀ ਦੇ ਵਿੱਚ ਯਾਰ ਵੀ ਬੜੇ ਨਿਆਰੇ ਲਵਾਂਗੇ ਹੁਣ ਆਪਾਂ, ਆਪਣੀ ਜ਼ਿੰਦਗੀ ਬਦਲ ਜੂਗੀ ਵੀ ਇੱਥੇ ਆਪਾਂ ਔਖੇ ਹੁੰਨੇ ਹਨਾ।
ਹੂੰ ਹੂੰ ਹੂੰ।
ਸਾਨੂੰ ਬਈ ਜਦੋਂ ਦੁਬਈ ਭੇਜਤਾ ਤੇ ਮੈਂ ਆਪਦੇ ਚਾਚੇ ਨੂੰ ਫੋਨ ਲਾਤਾ ਵੀ ਐਂ ਕਰਕੇ ਵੀ ਦੁਬਈ ਭੇਜਤਾ।
ਅੱਛਾ ਬਈ, ਇੱਥੋਂ ਤੁਹਾਨੂੰ ਪਹਿਲਾਂ ਦੁਬਈ ਭੇਜਿਆ ਸੀ? ਠੀਕ ਹੈ।
ਉੱਥੋਂ ਸਾਨੂੰ ਇਹ ਕਿਹਾ ਸੀ ਵੀ ਬਾਏ ਫਲਾਈਟ ਤੁਹਾਨੂੰ ਲੈ ਕੇ ਜਾਵਾਂਗੇ, ਠੀਕ ਹੈ।
ਅਮਰੀਕਾ। ਹਾਂ।
ਤੇ ਪਰ ਉੱਥੇ ਜਦੋਂ ਮੈਂ ਚਾ ਚਾਚੇ ਨੂੰ ਕਿਹਾ, ਚਾਚੇ ਨੇ ਚਾਲੀ ਲੱਖ ਰੁਪਇਆ ਦੇਤਾ।
ਹੂੰ।
ਮੈਂ ਕਿਹਾ ਠੀਕ ਆ, ਓਕੇ ਆ।
ਵੀ ਜਦੋਂ ਤੁਸੀਂ ਦੁਬਈ ਪਹੁੰਚ ਗਏ ਤਾਂ ਤੁਸੀਂ ਚਾਲੀ ਲੱਖ ਰੁਪਈਆ ਫੜਾਤਾ।
ਹਾਂ, ਪਰ ਸਾਨੂੰ ਨਹੀਂ ਪਤਾ ਸੀ ਬਈ ਸਾਡੇ ਨਾਲ ਕੀ ਹੋਣਾ ਅੱਗੇ, ਕੀ ਹੋਣਾ, ਸਾਨੂੰ ਸਾਨੂੰ ਪਤਾ ਹੀ ਨਹੀਂ ਸੀ ਜਮਾਂ।
ਅੱਛਾ ਬਈ ਯਾਰ। ਹੂੰ। ਠੀਕ। ਹੂੰ।
ਸਾਨੂੰ ਬਈ ਇਕਵਾਡੋਰ ਭੇਜਿਆ ਪਹਿਲਾਂ।
ਇਕਵਾਡੋਰ।
ਹਾਂ
ਦੁਬਈ ਤੋਂ ਤੁਹਾਡੀ ਫਲਾਈਟ ਯਾਨੀ ਕਿ ਇਕਵਾਡੋਰ ਦੀ ਕਰਾਈ।
ਹਾਂ, ਇਕਵਾਡੋਰ ਦੀ।
ਠੀਕ ਹੈ ਬਈ।
ਉਸ ਤੋਂ ਬਾਅਦ ਬਈ ਪਨਾਮਾ ਦੇ ਜੰਗਲਾਂ ਦੇ ਵਿੱਚ ਵਾੜਤਾ ਸਾਨੂੰ,
ਜਾਣੀ ਕਿ ਬਈ ਇਕਵਾਡੋਰ ਤੋਂ ਗਾਂਹ ਤੁਹਾਡੀਆਂ ਫਲਾਈਟਾਂ ਵਾਲਾ ਕੰਮ ਬੰਦ ਹੋ ਗਿਆ।
ਬੰਦ ਹੀ ਹੋ ਗਿਆ ਬਈ। ਸਾਨੂੰ ਵੈਨ ਵੈਨ ਜੀ ਤੇ ਪਾ ਲਿਆ ਉਹਨਾਂ ਨੇ, ਬੱਸ ਜੀ 'ਚ, ਠੀਕ ਹੈ।
ਹਾਂ ਹਾਂ।
ਜਿੰਨੇ ਮੈਂ ਮੈਂ ਇਕੱਲਾ ਨਹੀਂ ਸੀਗਾ ਬਈ, ਨਾ ਮੇਰੀ ਘਰ ਵਾਲੀ, ਗਿਆਰਾਂ ਜਣੇ ਸੀ ਅਸੀਂ।
ਕਿੰਨੇ ਕੁ ਜਾਣੇ ਸੀ ਬਈ? ਗਿਆਰਾਂ ਜਾਣੇ ਸੀਗੇ ਬਈ। ਇਕਵਾਡੋਰ ਤੁਸੀਂ ਪਹੁੰਚਦੇ ਆ, ਇਕਵਾਡੋਰ ਤੋਂ ਗਾਂਹ ਬਈ ਫੇਰ
ਹਾਂ, ਅਸੀਂ ਸਾਡੇ ਦਿਲ ਦੇ ਵਿੱਚ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਯਾਰ ਕੁਛ ਨਾ ਕੁਛ ਗਲਤ ਹੋਊਗਾ ਹੁਣ, ਕਿਉਂਕਿ ਮੈਂ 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 ਸੋਚਿਆ ਯਾਰ ਅਸੀਂ ਤਾਂ ਸਿੱਧਾ ਫਲਾਈਟ ਦੇ ਨਾਲ ਜਾਂ ਦੁਬਈ ਤੋਂ ਸਿੱਧਾ ਹੀ ਜਾਣਾ ਸੀ ਤਾਂ ਸਾਨੂੰ ਇਕਵਾਡੋਰ ਤੋਂ ਸਿੱਧਾ ਭਾਈ ਬੱਸ 'ਚ ਬਹਾਲਿਆ ਉਹਨਾਂ ਨੇ।
ਗਲਤ ਹੋਊਗਾ। ਹਾਂ। ਹੂੰ। ਅੱਛਾ।
ਉੱਥੋਂ ਬੱਸ 'ਚੋਂ ਬਹਾ ਕੇ ਬਈ ਸਾਨੂੰ ਤੇ ਲੈ ਗਏ, ਸਾਨੂੰ ਪਨਾਮਾ ਦੇ ਜੰਗਲਾਂ 'ਚ ਲੈ ਗਏ।
ਹੂੰ। ਅੱਛਾ।
ਜੰਗਲਾਂ ਦੇ ਸੜਕਾਂ ਦੇ ਸਾਨੂੰ ਪਤਾ ਲੱਗ ਹੀ ਜਾਂਦਾ ਬੰਦੇ ਨੂੰ ਬਾਈ ਸਾਨੂੰ, ਹਾਂ ਵੀ ਪਤਾ ਲੱਗ ਹੀ ਜਾਂਦਾ ਬੰਦੇ ਨੂੰ ਬਈ ਯਾਰ ਕੁਛ ਨਾ ਕੁਛ ਤਾਂ ਹੋਊਗਾ।
ਜਾਣੀ ਕਿ ਵੀ ਜਾਣੀ ਕਿ ਬਾਰਡਰ ਪਨਾਮਾ ਦਾ ਕ੍ਰਾਸ ਕਰਾਤਾ ਤੁਹਾਨੂੰ। ਹਾਂ ਬਈ, ਜਾਣੀ ਕਿ ਬਾਏ ਬੱਸ ਤੁਹਾਨੂੰ ਪਹਿਲਾਂ ਬਾਰਡਰ ਕ੍ਰਾਸ ਕਰਾਇਆ।
ਕਿਉਂਕਿ ਕਿਉਂਕਿ ਜਿਹੜੇ ਨਾਲ ਮੇਰੇ ਸੀਗੇ, ਜਿੰਨੇ ਵੀ ਮੇਰੇ ਨਾਲ ਸੀ, ਉਹ ਵੀ ਕਹੀ ਜਾਂਦੇ ਸੀ ਵੀ ਕਹਿੰਦੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਸਾਨੂੰ ਤਾਂ ਬਾਈ ਫਲਾਈਟ ਗਿਆ ਸੀ ਇਹਨਾਂ ਨੇ ਯਾਰ।
ਹੂੰ। ਹਾਂ ਹਾਂ।
ਉਹ ਕਹਿੰਦੇ ਬਾਈ ਬਾਈ ਫਲਾਈਟ ਨਹੀਂ ਯਾਰ, ਡੌਂਕੀ ਤਾਂ ਲਾਉਣੀ, ਇਹ ਡੌਂਕੀ ਹੋਰ ਕਿਹਨੂੰ ਕਹਿੰਦੇ ਆ? ਕਹਿੰਦਾ ਜੰਗਲਾਂ ਵਿੱਚ ਦੀ ਲੰਘਣਾ ਪਊ ਹੁਣ।
ਅੱਛਾ ਬਈ, ਜਾਣੀ ਕਿ ਜਿਹੜੇ ਤੁਹਾਡੇ ਨਾਲ ਗਿਆਰਾਂ ਜਣੇ ਸੀ ਉਹਨਾਂ ਨੂੰ ਪਤਾ ਸੀਗਾ, ਉਹਨਾਂ ਨੂੰ ਰੀਅਲ ਪਤਾ ਵੀ ਕੁਛ ਕੁ ਜਾਣੇ ਤੇਰੇ ਵਾਂਗੂ ਸੀਗੇ ਬਈ, ਬਾਕੀ ਕੁਛ ਬੰਦਿਆਂ ਨੂੰ ਪਤਾ ਸੀਗਾ ਵੀ ਬਾਕੀ ਤੁਰ ਕੇ ਜਾਣਾ।
ਉਹਨਾਂ ਨੂੰ ਵਿੱਚ ਵਿੱਚ ਪਤਾ ਸੀ, ਕਈਆਂ ਨੂੰ ਨਹੀਂ ਪਤਾ ਸੀ। ਹਾਂ ਹਾਂ ਤੇ ਤੇ
ਤੇ ਅੱਛਾ ਫਿਰ ਬਈ ਮੰਨ ਲਾ ਜਦੋਂ ਤੁਸੀਂ ਬਾਏ ਬੱਸ ਪਹਿਲਾਂ ਬਾਰਡਰ ਕ੍ਰਾਸ ਕੀਤਾ, ਪਨਾਮਾ 'ਚ ਵੜਦੇ ਨੇ ਨਾ, ਉਦੋਂ ਗਾਂਹ ਦੀ ਸਟੋਰੀ ਕਿਵੇਂ ਬਈ ਦੱਸੋ।
ਉਦੋਂ ਗਾਂਹ ਦੀ ਬਈ ਸਟੋਰੀ ਇਹ ਸੀਗੀ, ਮੈਂ ਜਦੋਂ ਪਤਾ ਲੱਗ ਗਿਆ ਵੀ ਮੈਨੂੰ ਪਤਾ ਲੱਗ ਗਿਆ ਵੀ ਹਾਂ ਕੁਛ ਨਾ ਕੁਛ ਹੋਊਗਾ ਨਾ, ਮੇਰੀ ਘਰ ਵਾਲੀ ਨੂੰ ਪਤਾ ਲੱਗ ਗਿਆ, ਮੈਨੂੰ ਵੀ ਪਤਾ ਲੱਗ ਗਿਆ ਹਨਾ।
ਹੂੰ। ਗਲਤ ਹੋਊਗਾ। ਹੂੰ।
ਉਸ ਤੋਂ ਬਾਅਦ ਬਈ ਸਾਨੂੰ ਜੰਗਲ ਦੇ ਵਿੱਚ ਤਾਰਤਾ, ਸਾਨੂੰ ਉੱਥੇ ਇੱਕ ਕਮਰਾ ਜਿਹਾ ਦੇਤਾ ਵੀ ਤੁਸੀਂ ਇੱਥੇ ਰਹੋ, ਠੀਕ ਹੈ।
ਠੀਕ ਹੈ। ਹੂੰ। ਠੀਕ ਹੈ।
ਸਾਨੂੰ ਉੱਥੇ ਕੀ ਦਿੱਤਾ ਬਈ, ਬੂਟ ਦਿੱਤੇ ਸਾਨੂੰ, ਖਾਣ ਪੀਣ ਨੂੰ ਸਮਾਨ ਦਿੱਤਾ, ਚ ਸਾਡੇ ਤੋਂ ਪੈਸੇ ਸੀਗੇ ਮਾੜੇ ਮੋਟੇ ਉਹ ਵੀ ਲੈ ਲਏ ਉਹਨਾਂ ਨੇ, ਹਰ ਚੀਜ਼ ਦਾ ਪੈਸੇ ਲਏ ਉਹਨਾਂ ਨੇ।
ਠੀਕ ਹੈ। ਠੀਕ ਹੈ।
ਅਸੀਂ ਸੋਚਿਆ ਵੀ ਭੈਣ ਚੋ ਅਸੀਂ ਤਾਂ ਪੈਸੇ ਦੇ ਕੇ ਆਏ ਹਾਂ, ਵੀ ਅਸੀਂ ਚਾਲੀ ਲੱਖ ਰੁਪਏ ਦੇ ਕੇ ਆਏ, ਅਸੀਂ ਫੇਰ ਪੈਸੇ ਕਿਉਂ ਦਈਏ?
ਵੀ ਪਿੱਛੇ ਚਾਲੀ ਲੱਖ ਰੁਪਏ ਦਿੱਤਾ ਹੈ। ਠੀਕ ਹੈ।
ਸਾਡੇ ਕੋਲ ਥੋੜ੍ਹੇ ਬਹੁਤ ਸੀਗੇ ਜਿਹੜੇ ਬਈ ਉਹ ਵੀ ਅਸੀਂ ਦੇਤੇ, ਲੁਕੋ ਲੁਕਾ ਕੇ ਰੱਖੇ ਸੀਗੇ ਉਹ ਵੀ ਅਸੀਂ ਦੇਤੇ।
ਹੂੰ। ਲੁਕੋ ਲੁਕਾ ਕੇ ਪਏ ਰੱਖੇ ਜਿਹੜੇ। ਹਾਂ। ਜਾਣੀ ਕਿ ਜਿਹੜਾ ਤੁਹਾਡੇ ਕੋਲ ਬਈ ਸੌ ਦੋ ਸੌ ਡਾਲਰ ਸੀਗਾ ਲੁਕੋ ਲੁਕਾ, ਉਹ ਵੀ ਲੈ ਲਿਆ ਉਹਨਾਂ ਨੇ।
ਹਾਂ, ਸੌ ਦੋ ਸੌ ਡਾਲਰ ਨਹੀਂ ਬਾਈ, ਮੇਰੇ ਕੋਲ ਛੇ ਸੱਤ ਸੌ ਡਾਲਰ ਸੀ।
ਠੀਕ ਹੈ, ਉਹ ਵੀ ਉਹਨਾਂ ਨੇ ਉੱਥੇ ਹੀ ਲੈ ਲਿਆ।
ਹਾਂ, ਤੇ ਉਹ ਵੀ ਉੱਥੇ ਲੈ ਲਿਆ। ਛੇ ਸੱਤ ਸੌ ਡਾਲਰ ਮੇਰੇ ਕੋਲ ਸੀ, ਮੇਰੇ ਘਰ ਵਾਲੀ ਕੋਲ ਵੀ ਸੀਗੇ, ਮੇਰੇ ਕੱਢੇ ਸਾਡੇ ਕੋਲ ਘੱਟੋ ਘੱਟ ਬਾਰਾਂ ਤੇਰਾਂ ਸੌ ਡਾਲਰ
ਨਹੀਂ, ਇਹ ਸਾਰੇ ਪੈਸੇ ਜਿਹੜੇ ਡੌਂਕਰਾਂ ਨੇ ਲੈ ਲਏ ਤੁਹਾਥੋਂ ਬਈ?
ਬਾਈ ਡੌਂਕਰਾਂ ਲੈ ਲਏ।
ਤੇ ਤੁਸੀਂ ਬਈ ਫਿਰ ਆਪਦੇ ਏਜੰਟ ਨਾਲ ਨਹੀਂ ਗੱਲ ਕਰੀ ਵੀ ਆਹ ਕੀ ਸਾਡੇ ਨਾਲ ਹੋਈ ਜਾਂਦਾ ਬਈ, ਸਾਨੂੰ ਜੰਗਲਾਂ 'ਚ ਤਾਂ।
ਏਜੰਟ ਏਜੰਟ ਕਹਿੰਦਾ ਤੁਹਾਨੂੰ ਭੇਜਾਂਗੇ, ਏਜੰਟ ਨਾਲ ਗੱਲ ਹੋ ਗਈ ਸੀ ਤੇ ਉਹ ਕਹਿੰਦਾ ਕਹਿੰਦੇ ਨਹੀਂ ਨਹੀਂ ਟੈਨਸ਼ਨ ਨਾ ਲਓ, ਕਹਿੰਦਾ ਤੁਹਾਨੂੰ ਜਹਾਜ਼ ਰਾਹੀਂ ਭੇਜੂੰਗਾ, ਕੋਈ ਟੈਨਸ਼ਨ ਨਾ ਲਓ।
ਹੂੰ। ਅੱਛਾ, ਤੁਸੀਂ ਕਿਹਾ ਨਹੀਂ ਵੀ ਸਾਨੂੰ ਤਾਂ ਜੰਗਲਾਂ 'ਚ ਲਈ ਫਿਰਦੇ ਬਈ?
ਹਾਂ, ਸਾਨੂੰ ਜੰਗਲਾਂ 'ਚ ਲਈ ਸਾਨੂੰ ਬਾਈ, ਫਿਰ ਸਾਡੇ ਫੋਨ ਵੀ ਖੋਹ ਲਏ ਉਹਨਾਂ ਨੇ, ਠੀਕ ਹੈ।
ਅੱਛਾ, ਡੌਂਕਰਾਂ ਨੇ। ਠੀਕ ਹੈ।
ਗਿਆਰਾਂ ਬਾਈ ਡੌਂਕਰ ਸੀਗੇ ਤੇ ਗਿਆਰਾਂ ਹੀ ਅਸੀਂ ਸੀ, ਠੀਕ ਹੈ।
ਹੂੰ। ਠੀਕ ਹੈ ਬਈ। ਹੂੰ।
ਜਦੋਂ ਅਸੀਂ ਤੁਰ ਪਏ ਬਈ, ਜਦੋਂ ਗਿਆਰਾਂ ਦੀ ਲਾਈਨ ਬਣ ਗਈ ਬਈ, ਅਸੀਂ ਲਾਈਨ ਬਣਾ ਕੇ ਤੋਰਦੇ ਆ, ਹਨਾ।
ਹਾਂ ਬਈ। ਅੱਛਾ।
ਸਾਨੂੰ ਮੈਨੂੰ ਪਤਾ ਲੱਗ ਗਿਆ ਕਿਉਂਕਿ ਮੈਂ ਫਿਲਮਾਂ ਫੁਲਮਾਂ 'ਚ ਵੇਖਦਾ ਰਹਿੰਦਾ ਜਾਂ ਖਬਰਾਂ ਖੁਬਰਾਂ ਆਉਂਦੀਆਂ ਰਹਿੰਦੀਆਂ ਵੀ ਡੌ- ਡੋਂਕੀ ਉਵੇਂ ਲੱਗਣ ਲੱਗ ਗਈ।
ਹੂੰ ਹੂੰ
ਮੈਂ ਕਿਹਾ ਯਾਰ ਭੈਣ ਚੋ ਇਹ ਤਾਂ ਪੰਗਾ ਹੀ ਪੈ ਗਿਆ। ਮੇਰੀ ਘਰ ਵਾਲੀ ਮੇਰੇ ਹਾਂ ਮੇਰੀ ਘਰ ਵਾਲੀ ਮੇਰੇ ਵੱਲ ਵੇਖੇ ਤੇ ਮੈਂ ਉਹਦੇ ਵੱਲ ਵੇਖਾਂ।
ਹੂੰ ਵੀ ਗਲਤ ਹੋ ਗਿਆ ਕੰਮ। ਹੂੰ ਬਈ ਤੁਹਾਨੂੰ ਇੱਕ ਪਹਿਲਾਂ ਮੈਂ ਰੋਕਣਾ ਚਾਹੁੰਦਾ, ਕੋਈ ਔਰਤ ਹੋਰ ਵੀ ਸੀਗੀ ਜਾਂ ਇੱਕ ਹੀ ਔਰਤ ਸੀ ਤੁਸੀਂ ਇਕੱਲੀ ਲੇਡੀ ਤੁਹਾਡੀ ਘਰ ਦੀ ਸੀ?
ਉਹਦੇ ਉਹ ਉਹ ਹੈਗੇ ਸੀ ਬਈ, ਦੋ ਔਰਤਾਂ ਸੀਗੀਆਂ, ਮੇਰੀ ਘਰ ਵਾਲੀ ਵੀ ਸੀ, ਮੈਂ ਵੀ ਸੀ।
ਔਰਤਾਂ ਹੋਰ ਸੀਗੀਆਂ? ਨਹੀਂ, ਔਰਤਾਂ ਹੋਰ ਜਿਹੜੇ ਆਪਣੇ ਪੰਜਾਬ ਤੋਂ ਸੀ ਜਾਂ ਬਾਹਰ ਤੋਂ ਸੀਗੀਆਂ ਉਹ ਬਈ?
ਇੱਕ ਤਾਂ ਬਈ ਯਾਰ ਬਾਹਰੋਂ ਸੀ ਤੇ ਇੱਕ ਆਪਣੇ ਇੰਡੀਆ ਦੀ ਸੀ।
ਠੀਕ ਹੈ। ਅੱਛਾ, ਇੰਡੀਆ ਜਾਣੀ ਕਿ ਹੋਰ ਸਟੇਟ ਦੀ ਸੀ।
ਹਾਂ ਹਾਂ, ਤੇ <clears throat> Kerala ਕੁਰਲਾ ਦੀ ਸੀ ਬਈ।
ਠੀਕ ਹੈ ਬਈ। ਠੀਕ ਹੈ।
ਤੇ ਜਦੋਂ ਅਸੀਂ ਬਈ ਤੁਰ ਪਏ, ਠੀਕ ਹੈ, ਮੇਰੀ ਘਰ ਵਾਲੀ ਸੁਨੱਖੀ ਸੀ ਬਈ, ਸੋਹਣੀ ਸੀ, ਬਹੁਤ ਸੋਹਣੀ ਹੈ ਮੇਰੀ ਘਰ ਵਾਲੀ ਤੇ ਸੁਨੱਖੀ ਸੀ ਪੂਰੀ, ਠੀਕ ਹੈ।
ਹੂੰ ਹੂੰ ਹਾਂ, ਠੀਕ ਹੈ ਬਈ।
ਅਸੀਂ ਤੁਰ ਪਏ ਜਦੋਂ ਬਈ <clears throat> ਤੁਰੇ ਗਏ, ਕੀ ਹੋਇਆ ਬਈ ਅੱਗੇ ਰਸਤੇ ਤੇ ਜਾਂਦੇ ਜਾਂਦੇ ਪੰਜ ਡੌਂਕਰ ਸਾਨੂੰ, ਮੇਰੀ ਤੇ ਮੇਰੀ ਘਰ ਵਾਲੀ ਦੋਨਾਂ ਨੂੰ ਇੱਕ ਹੋਰ ਲਾਈਨ 'ਚ ਤੋਰ ਕੇ ਲੈ ਗਏ।
ਹੂੰ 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 ਅੱਛਾ, ਮਤਲਬ ਜਿਹੜੇ ਜਿਹੜੇ ਦੂਜੇ ਗਿਆਰਾਂ ਜਾਣੇ ਸੀ ਉਹਨਾਂ ਨਾਲ ਤੁਹਾਨੂੰ, ਉਹਨਾਂ ਦੇ ਨਾਲ ਤੁਹਾਨੂੰ ਵੱਖ ਕਰਤਾ।
ਅਲੱਗ ਕਰਤਾ, ਅਲੱਗ ਕਰਤਾ ਉਹਨਾਂ ਨੂੰ।
ਇਹ ਇਹ ਪਹਿਲੇ ਦਿਨ ਦੀ ਘਟਨਾ ਹੀ ਹੈ ਕਿ ਅ, ਦੂਜੇ ਦਿਨ ਦੀ ਬਈ?
ਦੋ ਤਿੰਨ ਦਿਨਾਂ ਬਾਅਦ ਬਈ।
ਅੱਛਾ, ਯਾਨੀ ਕਿ ਦੋ ਤਿੰਨ ਦਿਨ ਤੁਸੀਂ ਤੁਰੇ ਹੀ ਜਾਂਦੇ ਆ।
ਤੁਰੇ ਹੀ ਜਾਂਦੇ ਆ
ਤੇ ਖਾਣ ਪੀਣ ਨੂੰ ਤੁਹਾਨੂੰ ਕੁਛ ਦਿੰਦੇ ਆ ਜਾਂ ਜਿਹੜਾ ਕੁਛ ਤੁਸੀਂ ਲਿਆ ਸੀ?
ਦੋ ਤਿੰਨ ਦਿਨ ਬਈ ਬੰਦਾ ਤੁਰ ਲੈਂਦਾ ਯਾਰ, ਕੋਈ ਬਾਹਲਾ ਨਹੀਂ ਹੈਗਾ।
ਹਾਂ ਹਾਂ, ਤੇ ਖਾਣ ਪੀਣ ਦਾ ਕੋਈ ਸਿਸਟਮ ਬਈ ਕਿ ਸੀਗਾ ਜਿਹੜਾ ਪਹਿਲਾਂ ਸਮਾਨ ਲਿਆ ਸੀ?
ਸਿਸਟਮ ਬਈ ਦਿੱਤਾ ਸੀਗਾ ਪਹਿਲੇ, ਪਹਿਲਾਂ ਹੀ ਸਮਾਨ ਲਿਆ ਸੀ ਉਦੋਂ ਦੇਤਾ ਸੀ।
ਠੀਕ ਹੈ।
ਜਦੋਂ ਬਈ ਉਹ ਉਹਨਾਂ ਨੂੰ ਅੱਡ ਕਰ ਲਿਆ, ਸਾਨੂੰ ਅੱਡ ਕਰ ਲਿਆ।
ਇਹ ਬਈ ਦਿਨ ਸੀਗੇ ਜਿਹੜੇ ਗਰਮੀ ਦੇ ਸੀ, ਠੰਡ ਦੇ ਦਿਨ ਸੀ?
ਬਈ ਠੰਡ ਸੀ, ਠੀਕ ਹੈ, ਮੀਂਹ ਪੈਂਦਾ ਸੀ ਬਈ, ਠੀਕ ਹੈ, ਹਰ ਘੰਟੇ ਬਾਅਦ ਮਿੰਟ ਬਾਅਦ ਮੀਂਹ ਪੈਂਦਾ ਸੀ।
ਠੀਕ ਹੈ ਬਈ। ਹੂੰ ਮੀਂਹ ਪੈਂਦਾ ਸੀ। ਠੀਕ ਹੈ ਬਈ। ਠੀਕ ਹੈ ਬਈ।
ਕੀ ਹੋਇਆ ਬਈ, ਜਦੋਂ ਮੇਰੀ ਘਰ ਵਾਲੀ ਨੇ ਤਾਂ ਮੈਨੂੰ ਦੋਨਾਂ ਨੂੰ ਸਾਈਡ ਤੇ ਤੋਰ ਲਿਆ, ਉਹਨਾਂ ਨੂੰ ਅੱਡ ਤੋਰ ਲਿਆ, ਮੇਰੇ ਦਿਲ ਦੇ ਵਿੱਚ ਵੱਜੀ ਗੱਲ, ਮੈਂ ਕਿਹਾ ਕੋਈ ਨਾ ਕੋਈ ਤਾਂ ਵਾਕਾ ਹੋਊਗਾ, ਕਿਉਂਕਿ ਮੈਨੂੰ ਸਾਨੂੰ ਕਿਉਂ ਵੱਖ ਵੱਖ ਕੀਤਾ ਬਈ, ਹਨਾ, ਵੀ ਹੋਰ ਵੀ ਸੀਗੇ ਉਹਨਾਂ ਨੂੰ ਵੀ ਵੱਖ ਕਰਦੇ, ਜਾਂ ਉਹਨਾਂ ਨਾਲ ਵੀ, ਉਹਨਾਂ ਨੇ ਵੀ ਉੱਥੇ ਹੀ ਜਾਣਾ ਸੀ, ਅਸੀਂ ਉੱਥੇ ਹੀ ਜਾਣਾ ਸੀ, ਵੀ ਉਹਨਾਂ ਨੂੰ ਵੱਖ ਕਾਹਤੋਂ ਕੀਤਾ ਨਾ।
ਹੂੰ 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 ਗਲਤ ਹੋਊਗਾ। ਹੂੰ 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 ਹੂੰ
ਸਾਡੇ ਮਨ 'ਚ ਵੱਜੀ ਮੇਰੀ ਤੇ ਮੇਰੀ ਘਰ ਵਾਲੀ ਦੇ। ਮੈਂ ਆਪਦੀ ਘਰ ਵਾਲੀ ਦਾ ਹੱਥ ਫੜ ਲਿਆ ਤੇ ਅਸੀਂ ਤੁਰੇ ਗਏ।
ਠੀਕ ਹੈ ਬਈ। ਹੂੰ ਹੂੰ
ਮੈਂ ਕਿਹਾ ਕੋਈ ਨਾ। ਹਾਂ, ਰਸਤੇ ਜਾਂਦੇ ਜਾਂਦੇ ਉਹਨਾਂ ਨੇ ਗੱਲ ਕੀਤੀ ਇੰਗਲਿਸ਼ 'ਚ ਬਈ, ਆਪਸ 'ਚ ਗੱਲ,
ਆਪਸ ਵਿੱਚ ਕਿੰਨੇ ਜਾਣੇ ਸੀ ਬਈ ਉਹ ਡੋਂਕਰ?
ਪੰਜ ਜਣੇ ਬਈ।
ਠੀਕ ਹੈ।
ਤੇ ਮੇਰੇ ਦਿਮਾਗ ਦੇ ਵਿੱਚ ਗੱਲ ਵੱਜੀ ਬਈ, ਮੈਂ ਕਿਹਾ ਹੋ ਗਿਆ ਕੰਮ।
ਹੂੰ
ਮੇਰੀ ਘਰ ਵਾਲੀ ਵੀ ਮੈਨੂੰ ਬੋਲੀ, ਕਿਉਂਕਿ ਉਹ ਸਾਡੀ ਭਾਸ਼ਾ ਨਹੀਂ ਪਤਾ ਬੋਲ ਬਸ ਸਮਝ ਸਕਦੇ ਸੀ।
ਹੂੰ ਹੂੰ
ਉਹਨੇ ਮੈਨੂੰ ਕਿਹਾ ਵੀ ਮੇਰੇ ਨਾਲ ਕੋਈ ਗੱਲ ਬਣੂਗੀ ਆਪਣੇ ਨਾਲ, ਠੀਕ ਹੈ ਬਈ।
ਹੂੰ ਵੀ ਗਲਤ ਹੋਊਗਾ ਕੁਛ।
ਉਹੀ ਗੱਲ ਹੋਈ, ਮੈਨੂੰ ਮੈਨੂੰ ਪੰਜ ਜਣਿਆਂ ਨੇ ਮੈਨੂੰ ਫੜ ਕੇ ਬਈ ਦਰਖਤ ਨਾਲ ਬੰਨ੍ਹਤਾ ਬਈ, ਮੈਨੂੰ ਦਰਖਤ ਨਾਲ ਬੰਨ੍ਹਤਾ।
ਹੂੰ ਅੱਛਾ ਬਈ।
ਮੇਰੀ ਘਰ ਵਾਲੀ ਨੂੰ ਉਹਨਾਂ ਨੇ ਸੈਕਸ ਕੀਤਾ ਬਈ ਮੇਰੀ ਘਰ ਵਾਲੀ ਨਾਲ।
ਵੇਖੋ ਬਈ, ਇਸੇ ਕਰਕੇ ਅਸੀਂ ਬਾਈ ਦਾ ਜਿਹੜਾ ਮੂੰਹ ਕਵਰ ਕਰਾਇਆ ਸੀਗਾ, ਕਿਉਂਕਿ ਸਟੋਰੀ ਤੁਹਾਨੂੰ ਗਾਂਹ ਵੀ ਦੱਸਾਂਗੇ ਕੀ ਕੁਛ ਹੁੰਦਾ। ਡੋਂਕੀ ਕਹਿਣਾ ਹੀ ਸੌਖਾ ਬਈ, ਬਹੁਤ ਔਖਾ ਬਾਈ। ਵੇਖੋ ਅੱਖਾਂ ਭਰਿਆ ਖੜਾ ਖੜਾ ਬਈ, ਬਹੁਤ ਔਖਾ ਹੁੰਦਾ ਬਈ।
ਬੜੀਆਂ ਬਈ
ਅੱਛਾ,
ਬਈ ਜਿਹਦੇ ਨਾਲ ਉਹ ਬੀਤੀ ਹੈ ਨਾ ਉਹ ਨਹੀਂ ਪਤਾ ਮੈਨੂੰ, ਮੇਰੇ ਨਾਲ ਬੀਤੀ ਨਾ ਮੈਨੂੰ ਹੀ ਪਤਾ।
ਨਹੀਂ ਬਈ, ਜਿਹੜਾ ਮਤਲਬ
ਮੈਂ ਬਈ ਬਹੁਤ ਚੀਕਾਂ ਮਾਰੀਆਂ ਯਾਰ ਬਈ, ਕਿੱਥੇ ਯਾਰ ਬਈ, ਇੱਕ ਉਤਰੇ ਦੂਜਾ ਚੜੇ, ਇੱਕ ਉਤਰੇ ਦੂਜਾ ਚੜੇ ਬਈ।
ਨਹੀਂ ਛੱਡਿਆ। ਹੂੰ ਕਿੰਨੇ ਦਿਨ ਬਈ ਚੱਲੇ?
ਇੱਕ ਦਿਨ ਬਈ, ਇੱਕ ਦਿਨ ਪੂਰਾ ਪੰਜ ਜਣਿਆਂ ਨੇ ਬਈ ਇਹ ਦੋ ਤਿੰਨ ਘੰਟੇ ਲਾਏ ਉਹਨਾਂ, ਰੇਪ ਕੀਤਾ ਬਈ, ਠੀਕ ਹੈ।
ਠੀਕ ਹੈ, ਕਹਿੰਦੇ ਸਾਹਿਬ ਰੇਪ ਕੀਤਾ ਮਤਲਬ। ਠੀਕ ਹੈ।
ਮੈਂ ਮੈਨੂੰ ਕਹਿੰਦੇ ਵੀ ਤੈਨੂੰ ਮਾਰ ਦਾਂਗੇ ਅਸੀਂ, ਠੀਕ ਹੈ ਨਾ, ਤੈਨੂੰ ਮਾਰ ਦਾਂਗੇ ਜੇ ਤੂੰ ਬੋਲਿਆ।
ਹੂੰ
ਤੇ ਮੇਰੀ ਘਰ ਵਾਲੀ ਕਹਿੰਦੀ ਇਹਨਾਂ ਨੂੰ ਕੁਛ ਕਰ ਲੈਂਦੇ, ਜੇ ਜਿਹੜਾ ਕੁਛ ਕਰਦੇ ਆ ਵੀ ਪਲੀਜ਼ ਤੂੰ ਨਾ ਬੋਲ, ਤੈਨੂੰ ਜੇ ਮਾਰਤਾ ਮੇਰਾ ਕੀ ਆ।
ਹੂੰ ਬਈ ਬਈ ਫੇਰ
ਠੀਕ ਹੈ ਬਈ, ਮੈਂ ਮੈਂ ਐ ਮੂੰਹ ਕਰ ਲਿਆ ਬਈ।
ਨਹੀਂ ਫਿਰ ਬਈ ਤੁਹਾਡੇ ਦਿਮਾਗ ਦੇ ਵਿੱਚ ਕੀ ਆ ਰਿਹਾ ਸੀਗਾ ਬਈ?
ਬਾਈ ਮੈਨੂੰ ਗੁੱਸਾ ਗੁੱਸਾ
ਪੰਜਾਬ ਚੇਤਾ ਆਉਂਦਾ ਸੀ? ਨਹੀਂ, ਇਹ ਯਾਦ ਆਉਂਦਾ ਸੀ ਵੀ ਅਸੀਂ ਪੰਗਾ ਲੈ ਲਿਆ ਸੀ, ਗਲਤ ਕਰ ਲਿਆ?
ਵੀ ਮੈਂ ਤਾਂ ਬਈ ਉਦੋਂ ਹੀ ਟਣਕ ਗਿਆ ਸੀ ਜਦੋਂ ਵੈਨ 'ਚ ਬਹਿ ਗਿਆ ਸੀ, ਮੈਂ ਉਦੋਂ ਹੀ ਟਣਕ ਲਿਆ, ਮੈਂ ਕਿਹਾ ਕੰਮ ਗਲਤ ਹੋ ਗਿਆ ਬਸ, ਮੈਂ ਕਿਹਾ ਪੰਗਾ ਹੀ ਲੈ ਲਿਆ।
ਨਹੀਂ, ਤੁਸੀਂ ਇਹ ਨਹੀਂ ਸੋਚਿਆ ਬਈ ਇਹੋ ਜਿਹੇ ਨਾਲੋਂ ਤਾਂ ਅਸੀਂ ਇਹੋ ਜਿਹੇ ਬਾਹਰ ਨਾਲ ਤੁਸੀਂ ਪੰਜਾਬ 'ਚ ਚੰਗੇ ਸੀ, ਦੋ ਰੋਟੀਆਂ ਦਾ ਹੱਥ ਨੇ ਖਾ ਕੇ ਪੈ ਜਾਂਦੇ ਸੀਗੇ ਬਈ।
ਬਈ ਇੱਥੇ ਕੋਈ ਮੇਰੀ ਘਰ ਵਾਲੀ ਵੇਖ ਲਈ ਤਾਂ ਗੱਟ ਲਾ ਦੀਏ।
ਹਾਂ, ਆਪਾਂ ਇੱਥੇ ਕਹਿੰਦੇ ਵੀ
ਪੰਜ ਜਣਿਆਂ ਨੇ ਬਈ ਮੇਰੇ ਅੱਖਾਂ ਸਾਹਮਣੇ ਮੈਨੂੰ ਦਰਖਤ ਨਾਲ ਬੰਨ੍ਹ ਕੇ ਮੇਰੀ ਘਰ ਵਾਲੀ ਨਾਲ ਪੰਜ ਜਣਿਆਂ ਨੇ ਸੈਕਸ ਕੀਤਾ।
ਹਾਂ।
ਮੈਂ ਬਈ ਨੀਵੀਂ ਪਾ ਲਈ, ਸਬਰ ਦਾ ਘੁੱਟ ਪੀ ਲਿਆ, ਚੁੱਪ ਕਰਕੇ ਉਹ ਚੀਕਾਂ ਮਰੀ ਗਈ ਮੇਰੀ ਘਰ ਵਾਲੀ ਤੇ ਉਹ ਉਹ ਕਰੀ ਗਏ ਗਲਤ ਕੰਮ, ਜ਼ਬਰ ਕਰੀ ਗਏ ਮੇਰੀ ਘਰ ਵਾਲੀ ਨਾਲ, ਠੀਕ ਹੈ।
ਹੂੰ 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 ਜ਼ਬਰਦਸਤੀ। ਹੂੰ
ਮੇਰੀ ਘਰ ਵਾਲੀ ਕਹਿੰਦੀ ਤੂੰ ਨਾ ਬੋਲ, ਜੇ ਤੂੰ ਮਰ ਗਿਆ ਮੇਰਾ ਕੀ ਆ, ਕੋਈ ਨਾ ਇਹਨਾਂ ਨੂੰ ਜਿਹੜਾ ਕੁਝ ਕਰਨਾ ਕਰ ਲੈਣ ਦੇ।
ਹੂੰ ਹੂੰ ਹੂੰ
ਸਾਨੂੰ ਮੇਰੀ ਘਰ ਵਾਲੀ ਨੇ ਬਈ ਪੰਜਾਂ ਨੇ ਕੀਤਾ।
ਹੂੰ
ਉਸ ਤੋਂ ਬਾਅਦ ਬਈ ਮੈਨੂੰ ਖੋਲਤਾ। ਮੈਨੂੰ ਇੰਨਾ ਗੁੱਸਾ ਆਇਆ ਬਈ ਮੈਂ ਪੰਜ ਡੌਂਕਰਾਂ ਨੂੰ ਨਾ, ਮੇਰਾ ਜੀ ਕਰੇ ਮੈਂ ਇਹਨਾਂ ਨੂੰ ਮਾਰਦਾ, ਪਰ ਮੈਂ ਕੁਝ ਕਰਨੇ ਬੇਵੱਸ ਸੀ, ਕਿਉਂਕਿ ਮੈਨੂੰ ਐ ਸੀਗਾ ਬਈ ਜੇ ਮੈਂ ਮਰ ਗਿਆ ਮੇਰੀ ਘਰ ਵਾਲੀ ਨੂੰ ਫੇਰ ਇਹ ਕਰਨਗੇ ਕੁਛ, ਤੇ ਮੈਂ ਕਿਹਾ ਜਿੰਨੇ ਦਿਨ ਅਸੀਂ ਇੱਥੇ ਆ ਉਹਨਾਂ ਟਾਈਮ ਹੀ ਮੇਰੀ ਘਰ ਵਾਲੀ ਨਾਲ ਗਲਤ ਕਰਨਗੇ, ਇਸ ਤੋਂ ਚੰਗਾ ਇਹ ਆ ਵੀ ਆਪਣੇ ਦੋਨਾਂ 'ਚ ਗੱਲ ਦਾ ਵੀ ਚੁੱਪ ਹੀ ਕਰ ਜਾ, ਹਨਾ, ਜਿਹੜਾ ਕੁਛ ਹੋ ਗਿਆ ਹੋ ਗਿਆ।
ਪਰ ਕੁਛ ਕਰ ਨਹੀਂ ਸਕਦੇ ਸੀ, ਬੇਵੱਸ। ਹੂੰ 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 ਹੂੰ
ਮੇਰੀ ਘਰ ਵਾਲੀ ਕਹਿੰਦੀ ਕੋਈ ਨਾ।
ਹੂੰ
ਸਾਨੂੰ ਬਈ ਪੰਜ ਡੌਂਕਰਾਂ ਨੇ ਕੀ ਕੀਤਾ, ਸਾਨੂੰ ਬਈ ਤੋਰ ਲਿਆ, ਠੀਕ ਹੈ।
ਹੂੰ ਠੀਕ ਹੈ, ਫੇਰ
ਅਸੀਂ ਰਲ ਗਏ ਬਈ ਉਹਨਾਂ ਨਾਲ ਫੇਰ, ਜਿਹੜੇ ਸਨ ਜਿਹੜੇ ਹਾਂ ਉਹਨਾਂ ਨਾਲ ਉਹਨਾਂ ਨਾਲ ਰਲਾ
ਨਹੀਂ ਬਈ, ਮਤਲਬ ਜੇ ਜਿਹੜੇ ਦੂਜੇ ਬੰਦੇ ਅੱਡ ਸੀ ਉਹਨਾਂ ਨਾਲ ਫੇਰ ਰਲ ਗਏ ਬਈ। ਤੁਹਾਨੂੰ ਇੱਕ ਰਾਤ ਅੱਡ ਰੱਖਿਆ ਉਹਨਾਂ ਨਾਲੋਂ?
ਇੰਨਾ ਇੱਕ ਰਾਤ ਰੱਖਿਆ ਬਈ ਸਾਨੂੰ, ਇੱਕ ਰਾਤ ਮੇਰੇ ਘਰ ਵਾਲੇ ਨੇ ਗਲਤ ਕੰਮ ਕਰਦੇ।
ਠੀਕ ਹੈ ਬਈ, ਉਸ ਤੋਂ ਬਾਅਦ ਫਿਰ ਬਈ ਤੁਸੀਂ ਤਿੰਨ ਦਿਨ ਮਤਲਬ ਤੁਹਾਨੂੰ ਜੰਗਲ ਵਿੱਚ ਚੱਲਦਿਆਂ ਨੂੰ ਹੋ ਗਿਆ ਸੀ, ਇੱਕ ਦਿਨ ਤੁਹਾਨੂੰ ਡੌਂਕਰਾਂ ਨੇ ਆਪਦੇ ਕੋਲ ਤੁਹਾਡੀ ਜਨਾਨੀ ਨਾਲ ਵੀ ਰੇਪ ਕੀਤਾ ਹਿਸਾਬ ਨਾਲ ਬਈ, ਉਸ ਤੋਂ ਬਾਅਦ ਫਿਰ ਕੀ ਹੁੰਦਾ ਬਈ?
ਹਾਂ ਰੇਪ ਕੀਤਾ ਬਈ। ਬਾਈ ਅਸੀਂ ਕੁਛ ਨਹੀਂ ਬੋਲੇ, ਅਸੀਂ ਚੁੱਪ ਕਰਕੇ ਉਹਨਾਂ ਨਾਲ ਰਲ ਗਏ।
ਹਾਂ।
ਅਸੀਂ ਉਹਨਾਂ ਕੋਲ ਵੀ ਨਹੀਂ ਗੱਲ ਕੀਤੀ ਕਿਸੇ ਕੋਲ ਵੀ, ਚੁੱਪ ਕਰਕੇ ਤੁਰੇ ਗਏ।
ਹੂੰ ਹੂੰ
ਰਾਤ ਹੋ ਗਈ ਬਈ, ਅਸੀਂ ਰਾਤ ਰੁਕ ਕੇ ਬਹਿ ਗਏ, ਪੈ ਗਏ।
ਹੂੰ ਹੂੰ
ਜਿਹੜੇ ਡੌਂਕਰ ਨੇ ਮੇਰੀ ਘਰ ਮੈਨੂੰ ਬੰਨਿਆ ਸੀਗਾ ਤੇ ਮੇਰੀ ਘਰ ਵਾਲੇ ਨਾਲ ਜ਼ਬਰਦਸਤ ਕੀਤੀ ਸੀ, ਉਹ ਡੌਂਕਰ ਨੂੰ ਮੈਂ ਵੇਖ ਲਿਆ ਵੀ ਉਹ ਪਿਆ।
ਹੂੰ ਹੂੰ ਹੂੰ
ਮੇਰੇ ਹੱਥ 'ਚ ਬਈ ਉਹ ਆ ਗਿਆ, ਟੰਬਾ ਨਹੀਂ ਹੁੰਦਾ, ਮੈਂ ਉਹਦਾ ਸਿਰ ਮਾਰ ਕੇ ਸਿਰ ਖੋਲਤਾ ਬਈ, ਸਿਰ ਖੋਲਤਾ ਉਹਦਾ ਮੈਂ, ਤੇ ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ, ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ ਮੈਂ ਉਹਨੂੰ ਮਾਰਤਾ।
ਹੂੰ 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 ਹੂੰ
ਤੜਕੇ ਪਤਾ ਲੱਗਿਆ ਵੀ ਉਹਨੂੰ ਮਾਰਤਾ ਕਿਸੇ ਨੇ, ਤੇ ਜਦੋਂ ਪਤਾ ਲੱਗਿਆ ਬਈ ਮੈਂ ਮਾਰਿਆ, ਤੇ ਮੈਨੂੰ ਮੈਨੂੰ ਤਾਂ ਮੇਰੀ ਘਰ ਵਾਲੀ ਨੂੰ ਮੈਨੂੰ ਇੰਨਾ ਕੁੱਟਿਆ ਬਈ, ਸਾਨੂੰ ਦੋਵਾਂ ਨੂੰ ਉੱਥੇ ਛੱਡਤਾ, ਸਾਨੂੰ ਦੋਵਾਂ ਨੇ ਉੱਥੇ ਛੱਡਤਾ, ਦੂਜਿਆਂ ਨੇ ਵੱਖ ਕਰਤਾ ਬਈ, ਸਾਨੂੰ ਦੋਨਾਂ ਨੂੰ ਉੱਥੇ ਛੱਡਤਾ ਤੇ ਆਪ ਉਹ ਤੁਰ ਪਏ, ਸਾਨੂੰ ਉੱਥੇ ਛੱਡ ਗਏ।
ਹੂੰ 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 ਠੀਕ ਹੈ, ਵੀ ਦੂਜਿਆਂ ਨਾਲ ਤੁਹਾਨੂੰ ਵੱਖ ਕਰਤਾ, ਤੁਹਾਨੂੰ ਛੱਡ ਗਏ। ਹੂੰ ਠੀਕ,
ਸਾਨੂੰ ਕਹਿੰਦੇ ਸਾਡੇ ਪਿੱਛੇ ਆਏ ਫਿਰ ਹਿਸਾਬ ਲਾ ਲਿਓ।
ਜਾਣੀ ਕਿ ਤੇਰੇ ਨਾਲ ਕੁੱਟ ਮਾਰ ਬਈ ਬਹੁਤ ਕੀਤੀ,
ਮੈਂ ਕਿਹਾ ਬਈ ਮੈਨੂੰ ਮੈਥੋਂ ਤੁਰਿਆ ਨਹੀਂ ਜਾਂਦਾ ਸੀ ਬਈ।
ਲੱਤਾਂ ਬਾਹਾਂ ਤੋੜ ਗਏ।
ਹਾਂ, ਇੱਕ ਦਿਨ ਮੈਂ ਉੱਥੇ ਦਰਖਤ ਦੇ ਥੱਲੇ ਬੈਠਾ ਰਿਹਾ, ਮੇਰੀ ਘਰ ਵਾਲੀ ਮੇਰੇ ਕੋਲ ਬੈਠੀ ਰਹੀ ਅੱਗ ਬਾਲ ਕੇ।
ਠੀਕ ਹੈ। ਹੂੰ ਹੂੰ
ਅਸੀਂ ਔਖੇ ਸੌਖੇ ਮੈਂ ਸੈੱਟ ਹੋਇਆ ਬਈ, ਫਿਰ ਅਸੀਂ ਤੁਰ ਪਏ।
ਹੂੰ
ਅਸੀਂ ਤੁਰੇ ਗਏ ਤੁਰੇ ਗਏ, ਅਸੀਂ ਜਦੋਂ ਆਵਾਜ਼ਾਂ ਸੁਣੀਆਂ ਉਹਨਾਂ ਦੀਆਂ ਵੀ ਉਹ ਤੁਰੇ ਜਾਂਦੇ ਆ, ਠੀਕ ਹੈ।
ਹੂੰ
ਫਿਰ ਬਈ ਮੈਂ ਉਹਦੀ ਘਰ ਵਾਲੀ ਨੂੰ ਕਿਹਾ, ਮੈਂ ਕਿਹਾ ਤੂੰ ਥੱਲੇ ਖੜ੍ਹ, ਤੇ ਮੈਂ ਕਿਹਾ ਮੈਂ ਉੱਤੇ ਚੜ੍ਹ ਕੇ ਵੇਖਣਾ ਵੀ ਕਿੱਥੇ ਕਾ ਉਹ।
ਹੂੰ ਹੂੰ
ਮੈਂ ਦਰਖਤ ਦੇ ਉੱਤੇ ਚੜ੍ਹ ਕੇ ਵੇਖਿਆ ਤਾਂ ਸਾਨੂੰ ਆਵਾਜ਼ਾਂ ਦਸੀਆਂ ਵੀ ਅੱਗ ਬਲੀ ਜਾਂਦੀ ਆ, ਤੇ ਅਸੀਂ ਉੱਥੇ ਬਈ ਰਾਤ ਰੁਕ ਗਏ, ਠੀਕ ਹੈ।
ਹੂੰ ਹੂੰ ਠੀਕ ਹੈ,
ਜਿਵੇਂ ਜਿਵੇਂ ਉਹ ਤੁਰਦੇ ਸੀ ਬਈ ਉਵੇਂ ਉਵੇਂ ਅਸੀਂ ਪਿੱਛੇ ਪਿੱਛੇ ਤੁਰਦੇ ਸੀ, ਪਤਾ ਨਹੀਂ ਲੱਗਦਾ।
ਜਾਣੀ ਕਿ ਤੁਹਾਨੂੰ ਪਤਾ ਲੱਗ ਗਿਆ ਸੀ ਗਾਂਹ ਜਾਂਦੇ ਨੇ ਉਹਨਾਂ ਦਾ।
ਹਾਂ, ਸਾਨੂੰ ਪ- ਕਿਉਂ ਪਾਣੀ ਦੇ ਨਿਸ਼ਾਨ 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 ਡੰਡੀ ਬਣ ਜਾਂਦੀ ਆ ਬਈ, ਪੈਰਾਂ ਦੇ ਨਿਸ਼ਾਨ, ਕਿਉਂਕਿ ਬਈ ਯਾਰ ਜਦੋਂ ਮਰਨਾ, ਜਦੋਂ ਆਪਾਂ ਕਹਿ ਸੋਚ ਲਈਏ ਵੀ ਆਪਾਂ ਜਾਣਾ, ਜਦੋਂ ਮਰਦਾ ਹੋਵੇ ਬੰਦਾ ਬਈ ਉਦੋਂ ਨਾ ਕੁਛ ਨਾ ਕੁਛ ਕਰਨਾ ਹੀ ਪੈਂਦਾ ਹਨਾ।
ਠੀਕ ਹੈ, ਡੰਡੀ ਬਣ ਜਾਂਦੀ ਹੈ। ਹੂੰ ਹਾਂ, ਕਰਨਾ ਹੀ ਪੈਂਦਾ ਬਸ। ਹਾਂ।
ਮੈਂ ਉਹਦੇ ਪਿੱਛੇ ਪਿੱਛੇ ਤੁਰਿਆ ਗਿਆ ਬਈ।
ਹੂੰ।
ਤੇ ਜਦੋਂ ਕੀ ਹੋਇਆ ਬਈ, ਮੇਰੀ ਘਰ ਵਾਲੀ ਨੇ ਇੰਨਾ ਜ਼ਬਰਦਸਤ ਕੀਤਾ ਨਾ, ਸਾਰਾ ਸਿਸਟਮ ਕੀਤਾ, ਮੈਨੂੰ ਗੁੱਸਾ ਹੀ ਬਹੁਤ ਸੀ, ਮੇਰਾ ਜੀ ਕਰਦਾ ਮੈਂ ਉਹਨਾਂ ਨੂੰ ਮਾਰੂੰਗਾ।
ਹੂੰ। ਹੂੰ।
ਜਦੋਂ ਬਈ ਉਹਨਾਂ ਨੂੰ ਕੋਸਟਾ ਇਦਾਂ ਕੁਛ, ਹਾਂ ਇਦਾਂ ਦਾ ਕੁਛ ਨਾ ਆ ਜਾ ਬਈ, ਉੱਥੇ ਪਹੁੰਚ ਗਏ ਸੀ।
ਕੋਸਟਾਰੀਕਾ, ਹਾਂ। ਹੂੰ। ਅੱਛਾ, ਕੋਸਟਾਰੀਕਾ ਕੰਟਰੀ ਵਿੱਚ ਤੁਸੀਂ ਪਹੁੰਚ ਜਾਂਦੇ ਆ।
ਹਾਂ, ਉਹ ਬਾਰਡਰ ਜਦੋਂ ਅਸੀਂ ਟੱਪੇ ਆ ਤੇ ਉੱਥੋਂ ਵੀ ਸਾਨੂੰ ਵੈਨ ਤੋਂ ਲੈ ਕੇ ਫੇਰ ਫੇਰ ਅੱਗੇ ਜੰਗਲਾਂ 'ਚ।
ਹੂੰ। ਨਹੀਂ, ਜਿਹੜੇ ਉਦੋਂ ਅੱਗੇ ਜਿਹੜੇ ਡੌਂਕਰ ਸੀਗੇ, ਉਹ ਹੋਰ ਡੌਂਕਰ ਸੀਗੇ, ਉਹਨਾਂ ਨੇ ਤੁਹਾਨੂੰ ਫਿਰ ਕੁਛ ਨਹੀਂ ਕਿਹਾ ਬਈ ਪਿੱਛੇ ਤੁਸੀਂ?
ਬਾਈ? ਨਹੀਂ ਨਹੀਂ, ਉਹੀ ਸੀ।
ਅੱਛਾ।
ਅਸੀਂ ਚੁੱਪਚਾਪ ਪਿੱਛੇ ਤੁਰੇ ਆਏ, ਜਿਵੇਂ ਜਿਵੇਂ ਉਹ ਕਰਦੇ ਸੀ ਉਵੇਂ ਉਵੇਂ ਅਸੀਂ ਪਿੱਛੇ ਆਈ ਗਏ।
ਠੀਕ ਹੈ।
ਅਸੀਂ ਉਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ ਵੀ ਅਸੀਂ ਤੁਹਾਡੇ ਪਿੱਛੇ ਆ ਰਹੇ ਹਾਂ।
ਠੀਕ ਹੈ। ਠੀਕ ਹੈ।
ਠੀਕ ਹੈ।
ਹੂੰ।
ਉਹਨਾਂ ਨੇ ਵੀ ਕਿਵੇਂ ਨਾ ਕਿਵੇਂ ਕਰਕੇ ਲੈਫਟ ਲੈ ਕੇ ਉਹਨਾਂ ਨੇ ਜਹਾਜ਼ ਚੜ੍ਹ ਕੇ ਪਹੁੰਚ ਗਏ। ਅਸੀਂ ਵੀ ਲੈਫਟ ਰੂਟ ਲੈ ਕੇ ਬਈ ਅਸੀਂ ਵੀ ਉੱਥੇ ਕੋਸਟਾਰੀਕਾ ਪਹੁੰਚ ਗਏ।
ਹੂੰ। ਹੂੰ। ਕੋਸਟਾਰੀਕਾ ਪਹੁੰਚ ਗਏ। ਹੂੰ।
ਠੀਕ ਹੈ। ਉਸ ਤੋਂ ਬਾਅਦ ਕੀ ਹੋਇਆ ਬਈ, ਜਦੋਂ ਅਸੀਂ ਬਾਰਡਰ ਤੇ ਆ ਗਏ ਜਿੱਥੋਂ ਅਮਰੀਕਾ ਦੇ ਵਿੱਚ ਐਂਟਰ ਹੁੰਦੇ, ਮੈਕਸੀਕੋ, ਹਾਂ, ਉੱਥੇ ਜਦੋਂ ਪਹੁੰਚ ਗਏ ਅਸੀਂ ਬਈ, ਅਸੀਂ ਵੇਖ ਲਿਆ ਵੀ ਉਹਨਾਂ ਨੂੰ ਬਾੜਤਾ ਉਹਨਾਂ ਨੇ ਤੇ ਡੌਂਕਰ ਵਾਪਸ ਮੁੜ ਗਏ।
ਹੂੰ। ਮੈਕਸੀਕੋ। ਹਾਂ। ਹੂੰ। ਅੱਛਾ। ਨਹੀਂ, ਜਿਹੜੀ ਉਹ ਜਿਹੜੀ ਉਹ ਬਈ ਮੈਕਸੀਕੋ ਦੀ ਕੰਧ ਆ, ਕਹਿੰਦੇ ਵੀ ਕੰਧ ਟਪਾਉਂਦੇ ਆ, ਉਹ ਤੁਸੀਂ ਉਸ ਦੇ ਕੋਲੇ ਪਹੁੰਚ ਗਏ ਸੀ ਬਈ?
ਤੇ ਅਸੀਂ ਭੱਜ, ਹਾਂ ਹਾਂ ਬਾਈ, ਜਦੋਂ ਜਦੋਂ ਉਹਦੇ ਕੋਲੇ ਪਹੁੰਚ ਗਏ ਉਹ, ਠੀਕ ਹੈ, ਉਹਨਾਂ ਨੂੰ ਟਪਾਉਣ ਲੱਗ ਗਏ ਉਹ, ਤੇ ਉਹ ਜਿੰਨੇ ਸੀਗੇ ਡੌਂਕਰ ਉਹ ਸਾਰੇ ਪਿੱਛੇ ਵਾਪਸ ਮੁੜ ਗਏ।
ਹਾਂ। ਹੂੰ। ਬਈ ਕਾਹਦੇ ਨਾਲ ਟਪਾਉਂਦੇ ਆ ਉਹ ਤੁਸੀਂ?
ਪੌੜੀ ਲਾ ਕੇ ਟੱਪ ਜਾਂਦੇ ਆ ਉਹ।
ਅੱਛਾ, ਪੌੜੀ ਲਾਓ। ਕਿੰਨੀ ਕੁ ਉੱਚੀ ਕੰਧ ਆ ਬਈ ਘੱਟੋ ਘੱਟ ਉਹ?
ਉਹ ਘੱਟੋ ਘੱਟ ਬਾਈ ਮੈਂ ਕਹਿੰਦਾ ਯਾਰ ਵੀਹ ਦਰਖਤ ਜਿੰਨੀ ਉੱਚੀ ਹੋਊਗੀ, ਬਹੁਤ ਵੀਹ, ਹਾਂ, ਚਾਲੀ ਪੰਤਾਲੀ ਫੁੱਟ ਹੁੰਦੀ ਆ ਬਾਈ।
ਵੀ ਜਾਣੀ ਕਿ ਚਾਲੀ ਪੰਤਾਲੀ ਫੁੱਟ। ਠੀਕ ਹੈ ਬਈ।
ਉਹਨਾਂ ਨੇ ਪੌੜੀ ਲਾ ਕੇ ਜਾ ਵੜੇ ਉਹ, ਉਹ ਬਾਰਡਰ ਤੋਂ ਦੂਰ ਹੋ ਜਾਂਦੇ ਜਦੋਂ ਜਿੰਨਾ ਟਾਈਮ ਉਹ ਵੀ ਉਹ ਪੌੜੀ ਲੱਗੀ ਰਹਿੰਦੀ ਆ।
ਹੂੰ। ਨਹੀਂ ਬਈ, ਮਤਲਬ ਜਿਹੜੀ ਉੱਥੇ ਪੁਲਿਸ ਫੌਜ ਫੂਜ ਨਹੀਂ ਹੁੰਦੀ ਕਿ ਉਹਨਾਂ ਦੀ ਸੈਟਿੰਗ ਹੁੰਦੀ ਹੈ ਬਈ?
ਸੈਟਿੰਗ ਹੁੰਦੀ ਹੈ ਬਾਈ, ਸਾਰਾ ਕੁਝ ਪੈਸਾ ਪੂਸਾ ਟਕਾ ਟੁਕਾ ਸਾਰਾ ਕੁਝ ਚੱਲਿਆ ਹੁੰਦਾ ਉਹਨਾਂ ਦਾ।
ਠੀਕ ਹੈ, ਜਾਣੀ ਕਿ ਮੈਕਸੀਕੋ ਦੇ ਵਿੱਚ ਵੀ ਫੌਜ ਨਾਲ ਉਹਨਾਂ ਦੀ ਸੈਟਿੰਗ ਹੁੰਦੀ ਹੈ।
ਜਿੰਨਾ ਉਹ ਪੌੜੀ ਲਾਤੀ ਬਾਈ, ਉਹਨਾਂ ਟਾਈਮ ਉਹ ਪਿੱਛੇ ਹਟ ਜਾਂਦੇ ਆ ਵੀ ਇਹਨਾਂ ਨੂੰ ਟੱਪ ਜਾਂਦੇ।
ਹੂੰ। ਠੀਕ ਹੈ। ਟੱਪ ਜਾਂਦੇ।
ਠੀਕ ਹੈ।
ਹੂੰ।
ਅਸੀਂ ਫਿਰ ਭੱਜ ਕੇ ਬਾਈ, ਉਹ ਦੋ ਜਣੇ ਸੀਗੇ, ਅਸੀਂ ਭੱਜ ਕੇ ਉਹਨਾਂ 'ਚ ਰਲ ਗਏ।
ਹੂੰ।
ਡੌਂਕਰਾਂ ਨੂੰ ਪਤਾ ਨਹੀਂ ਲੱਗਿਆ ਵੀ ਉਹ ਵੀ ਉਹ ਵੀ ਵਿੱਚ ਰਲ ਗਏ।
ਠੀਕ ਹੈ ਬਈ।
ਅਸੀਂ ਕਿਵੇਂ ਨਾ ਕਿਵੇਂ ਉਹ ਜਿੰਨੇ ਜਿੰਨੇ ਸੀਗੇ ਸਾਡੇ ਨਾਲ ਉਹ ਬਾਈ ਖੁਸ਼ ਹੋ ਗਏ।
ਕਿੰਨੇ ਜਾ- ਬਈ ਜਦੋਂ ਜ- ਨਹੀਂ, ਜਦੋਂ ਬਈ ਤੁਸੀਂ ਬਾਰਡਰ ਟੱਪ ਰਹੇ ਸੀਗੇ, ਉਦੋਂ ਉਦੋਂ ਤੁਹਾਡੀ ਗਿਣਤੀ ਵੱਧ ਗਈ ਸੀਗੀ ਵੀ ਕਿ- ਅੱਛਾ।
ਨਹੀਂ ਬਾਈ, ਘੱਟ ਗਈ ਸੀ, ਕਿਉਂਕਿ ਉਹਨਾਂ ਦੇ ਵਿੱਚ ਇੱਕ ਮੁੰਡਾ ਸੀਗਾ ਬਾਈ, ਉਹਨਾਂ ਨੇ ਮਾਰਤਾ ਸੀ ਉਹਨੂੰ।
ਅੱਛਾ, ਰਾਹ ਦੇ ਵਿੱਚ ਕਿਸੇ ਮੁੰਡੇ ਦੀ ਮੌਤ ਵੀ ਹੁੰਦੀ ਹੈ ਬਈ? ਇਹ ਤੁਹਾਨੂੰ ਗਾਂਹ ਜਾ ਕੇ ਪਤਾ ਲੱਗਦਾ ਫਿਰ, ਹੈਂ?
ਮੌਤ ਵੀ ਹੋਈ ਆ। ਇਹ ਗਾਂਹ ਜਾ ਕੇ ਸਾਨੂੰ ਉਹਨਾਂ ਨੇ ਦੱਸਿਆ ਬਈ ਵੀ ਇਹਨਾਂ ਨੇ ਵੀ ਇਹਨਾਂ ਦੇ ਵੀ ਗੁੱਸੇ 'ਚ ਨਾ, ਗੁੱਸੇ 'ਚ ਉਹਨਾਂ ਜਿਹੜੇ ਡੌਂਕਰ ਸੀਗੇ ਉਹਨਾਂ ਨੇ ਇਹਨੂੰ ਮਾਰਤਾ।
ਹੂੰ। ਹੂੰ। ਜਾਣੀ ਕਿ ਉਹ ਹੋਰ ਕੰਟਰੀ ਦਾ ਮੁੰਡਾ ਸੀਗਾ ਬਈ?
ਹਾਂ, ਹੋਰ ਕੰਟਰੀ ਦਾ, ਆਪਣੀ ਇੰਡੀਆ ਦਾ ਸੀ ਬਈ, ਬਹੁਤ ਹੋਰ ਕੰਟਰੀ ਦਾ ਕਾਹਦਾ ਸੀ, ਆਪਣੀ ਕੰਟਰੀ ਦਾ ਹੀ ਸੀਗਾ।
ਠੀਕ ਹੈ ਬਈ। ਠੀਕ ਹੈ ਬਈ। ਅੱਛਾ, ਉਹਨੂੰ ਮਾਰ ਵੀ ਦਿੱਤਾ ਰਾਹ ਦੇ ਵਿੱਚ।
ਹਾਂ ਬਈ। ਤੇ ਜਦੋਂ ਅਸੀਂ ਬਈ ਉਹਨਾਂ ਦੀ ਕਹਿੰਦੇ ਹੁੰਦੇ ਜਦੋਂ ਬਈ ਕਰਮ ਮਾੜੇ ਹੋਣ ਤੇ ਉਹੀ ਸਿਸਟਮ ਹੁੰਦਾ ਬਈ, ਵੀ ਜਦੋਂ ਆਪਣਾ ਲਿਖਿਆ ਹੀ ਨਹੀਂ ਕੁਛ, ਦਾਣਾ ਪਾਣੀ ਲਿਖਿਆ ਹੀ ਨਹੀਂ ਕਿਤੇ ਪਾਸੇ, ਉਹ ਚੀਜ਼ ਹੋਣੀ ਹੋਣੀ ਆ।
ਹੂੰ। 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 ਹੂੰ।
ਜਦੋਂ ਪੌੜੀ ਚੜ੍ਹਨ ਲੱਗੇ ਬਈ ਸਾਰੇ ਜਣੇ, ਅਸੀਂ ਟੱਪ ਗਏ ਸੱਤ ਜ ਹਾਂ, ਤਾਂ ਸੱਤ ਜਣਿਆਂ ਨੂੰ ਫੜ ਲਿਆ ਬਈ।
ਹੂੰ। ਅੱਛਾ, ਅਮਰੀਕਾ 'ਚ ਐਂਟਰ ਹੋ ਗਏ ਸੀ। ਪੁਲਿਸ ਆ ਜਾਂਦੀ ਹੈ ਉੱਧਰ।
ਸੱਤ ਜਣਿਆਂ ਨੂੰ ਫੜ ਲਿਆ, ਜਿਹਦੇ ਵਿੱਚ ਮੇਰੀ ਤੇ ਮੈਂ ਤੇ ਮੇਰੀ ਘਰ ਵਾਲੀ ਦੋਨੇ ਸੀ।
ਠੀਕ ਹੈ ਬਈ।
ਸਾਨੂੰ ਬਈ ਡਿਪੋਰਟ ਕਰਕੇ ਇੰਡੀਆ ਭੇਜ ਦਿੱਤਾ ਗਿਆ।
ਬਾਰਡਰ ਟੱਪਦੇ ਆ ਅਮਰੀਕਾ ਦਾ, ਉਹ ਕੰਧ ਟੱਪ ਕੇ ਜਾਂਦੇ ਆ, ਉਸ ਤੋਂ ਬਾਅਦ ਤੁਹਾਨੂੰ ਪੁਲਿਸ ਅਰੈਸਟ ਕਰਦੀ ਹੈ ਨਾ, ਫਿਰ ਵੀ ਤੁਹਾਨੂੰ ਤੁਹਾਡੇ ਨਾਲ ਕੀ ਕੀਤਾ ਜਾਂਦਾ ਹੈ?
ਹਾਂਜੀ ਬਾਈ, ਸਾਨੂੰ ਸਾਲ ਕੈਂਪ ਦੇ ਵਿੱਚ ਰੱਖਿਆ, ਉੱਥੇ ਮੈਡੀਕਲ ਟਰੀਟਮੈਂਟ ਸਾਰਾ।
ਕੈਂਪ ਇਹ ਬਈ ਜਿਹੜਾ ਕੈਂਪ ਆ, ਇਹ ਕੀ ਜੇ- ਜੇਲ੍ਹ ਨੂੰ ਕੈਂਪ ਕਹਿੰਦੇ ਆ ਬਈ?
ਹਾਂ, ਜੇਲ੍ਹ ਨੂੰ ਹੀ ਕਹਿੰਦੇ ਆ ਬਈ।
ਅੱਛਾ ਬਈ, ਜਾਣੀ ਕਿ ਤੁਸੀਂ ਸਾਲ ਕੈਂਪ ਲਾਇਆ ਇੱਕ।
ਸਾਲ ਦੇ ਵਿੱਚ ਸਾਨੂੰ ਮਤਲਬ ਸਾਨੂੰ ਬਾਈ ਸਾਡੀ ਸੇਵਾ ਵੀ ਕੀਤੀ ਬਾਈ, ਸਾਨੂੰ ਕੋਈ ਟੌਰਚਰ ਨਹੀਂ ਕੀਤਾ ਉਹਨਾਂ ਨੇ।
ਠੀਕ ਹੈ।
ਠੀਕ ਹੈ। ਸਾਨੂੰ ਕਹਿੰਦੇ ਬਈ ਤੁਹਾਨੂੰ ਤਾਂ ਡਿਪੋਰਟ ਕਰਨਾ ਹੀ ਹੈਗਾ।
ਵੀ ਡਿਪੋਰਟ ਤਾਂ ਤੁਸੀਂ ਪੱਕੇ ਹੀ ਹੋ।
ਨਹੀਂ ਡਿਪੋਰਟ ਕਿਉਂ ਬਈ? ਕ- ਮਤਲਬ ਕਿ ਤੁਹਾਡੇ ਨਾਲੇ ਕਹਿੰਦੇ ਕੋਈ ਬਿਆਨ ਬਿਊਨ ਦਿੰਦੇ ਆ, ਕੋਈ ਕਹਾਣੀ ਕੂਣੀ ਸੁਣਾਉਂਦੇ, ਉਹ ਸ- ਸੀਗਾ ਸਿਸਟਮ ਤੁਹਾਡਾ?
ਨਹੀਂ ਬਈ, ਕਹਾਣੀ ਤਾਂ ਹੁਣ ਯਾਰ ਸ- ਜਿਹੜੀ ਸੁਣਾਉਣੀ ਆ ਸੁਣਾਤੀ ਬਈ ਇਹਨਾਂ ਨੂੰ ਹਨਾ, ਪਰ ਇੱਕ ਦੋ ਨੰਬਰ ਦਾ ਜਿਹੜਾ ਕੰਮ ਆ ਬਈ ਫਿਰ ਉਹਦੇ 'ਚ।
ਹੂੰ। ਨਹੀਂ ਤੁਸੀਂ ਦੱਸਿਆ ਸੀਗਾ ਵੀ ਸਾਨੂੰ ਖਤਰਾ ਪੰਜਾਬ 'ਚ ਵੀ ਸਾਨੂੰ ਵੀ ਜਿਹੜੇ ਤੁਹਾਡੇ ਬਿਆਨ ਪਾਸ ਨਹੀਂ ਹੋਏ ਬਈ।
ਹਾਂ, ਸਾਰਾ ਕੁਝ ਕਿਹਾ ਬਈ। ਬਿਆਨ ਬਿਆਨ ਪਾਸ ਕਈਆਂ ਦੇ ਫੇਲ ਹੋ ਜਾਂਦੇ, ਕਈਆਂ ਦੇ ਪਾਸ ਹੋ ਜਾਂਦੇ ਆ।
ਬਸ ਠੀਕ ਹੈ, ਜਿਹੜੇ ਜਣੇ ਕਿ ਤੁਸੀਂ ਸੱਤ ਜਣੇ ਸੀਗੇ ਉਹਨਾਂ ਵਿੱਚੋਂ ਕੁਛ ਬਈ ਸਾਰੇ ਡਿਪੋਰਟ ਹੋਏ ਆ ਕਿ ਕੁਛ ਉੱਧਰ ਹੋ ਵੀ ਗਏ ਸੀ?
ਨਹੀਂ, ਪੰਜ ਜਣੇ ਬ- ਬ- ਰਹਿ ਗਏ ਸੀ, ਮੇਰੀ ਤੇ ਮੇਰੀ ਘਰ ਵਾਲੀ ਦੇ ਕਰਮ ਨਹੀਂ ਸੀਗੇ ਬਈ।
ਠੀਕ ਹੈ। ਜਾਣੀ ਕਿ ਤੁਹਾਨੂੰ ਦੋ ਜਣਿਆਂ ਨੂੰ ਡਿਪੋਰਟ ਕੀਤਾ ਹੈ।
ਸਾਡੇ ਦੋਵਾਂ ਦਾ ਦੋਵਾਂ ਦਾ ਉਹੀ ਕੰਮ ਹੋਇਆ ਬਈ।
ਠੀਕ ਹੈ ਬਈ।
ਬਈ ਅਸੀਂ ਕੁਛ ਕਰਨ ਨਹੀਂ ਗਏ ਸੀ, ਮੇਰੀ ਆਪਦੀ ਜਿੰਦ ਘਰ ਵਾਲੀ ਦੀ ਇੱਜ਼ਤ ਦੇਣ ਗਿਆ ਸੀ ਬਸ ਮੈਂ।
ਠੀਕ ਹੈ ਬਈ, ਯਾਨੀ ਕਿ ਤੁਸੀਂ ਦੋਵੇਂ ਵੇਖੋ ਬਈ ਕਿੰਨੀ ਅ, ਕਿਸਮਤ ਕਿੱਥੇ ਆ ਕੇ ਸਿੱਟਦੀ ਹੈ, ਪੰਜੇ ਜਾਣੇ ਪਾਸ ਹੋ ਗਏ ਨਾ ਡਿਪੋਰਟ ਕੀਤਾ ਹੈ।
ਉਸ ਤੋਂ ਬਾਅਦ ਬਈ ਜਦੋਂ ਅਸੀਂ ਘਰੇ ਆਏ, ਘਰੇ ਕੀ ਆਉਣਾ ਸੀ ਬਈ, ਨਾ ਤਾਂ ਜ਼ਮੀਨ ਸੀ ਨਾ ਸਾਡੇ ਕੋਲ ਘਰ ਸੀ, ਸਾਰਾ ਕੁਝ ਵੇਚ ਕੇ ਤਾਂ ਜਾ ਵੜੇ ਸੀ।
ਹਾਂ ਬਈ। ਹੂੰ।
ਹੁਣ ਅਸੀਂ ਬਈ ਤੰਬੂ ਲਾ ਕੇ ਰਹਿੰਦੇ ਹਾਂ ਦੋਨੇ ਜਣੇ।
ਠੀਕ ਹੈ।
ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਪੋਚੇ ਪਾਚੇ ਤੇ ਅਖਬਾਰ ਅਖੂਰ ਵੰਡਦੇ ਹਾਂ ਬਈ, ਬਸ ਆਹ ਕੰਮ।
ਹੂੰ। ਨਹੀਂ ਬਈ, ਕੀ ਤੈਨੂੰ ਐ ਨਹੀਂ ਲੱਗਦਾ ਬਈ ਜੇ- ਜਿਹੜਾ ਤੂੰ ਸਟੈਪ ਚੱਕਿਆ ਸੀਗਾ ਅੱਜ ਦਿਨ ਉਸ ਚੀਜ਼ ਤੇ ਪਛਤਾਵਾ ਹੁੰਦਾ ਉਸ ਚੀਜ਼ ਤੇ ਬਈ ਮੈਂ ਨਾ ਕਰਦਾ ਕਾਸ਼?
ਪਛਤਾਵਾ ਬਈ ਕਦੇ ਸੋਚਿਆ ਨਹੀਂ ਸੀ ਜ਼ਿੰਦਗੀ ਦੇ ਵਿੱਚ, ਆਪਣੀ ਘਰ ਵਾਲੀ ਨੂੰ ਸੋਚਿਆ ਨਹੀਂ ਸੀ ਵੀ ਕੋਈ ਹੱਥ ਲਾ ਜਾਊਗਾ, ਤੇ ਪੰਜ ਜਣਿਆਂ ਨੇ ਮੇਰੀ ਘਰ ਵਾਲੀ ਨਾਲ ਗਲਤ ਜਨਾਹ ਕੀਤਾ ਨਾ।
ਹੂੰ। ਹੂੰ।
ਅੱਜ ਉਹ ਚੀਜ਼ ਨੂੰ ਸੋਚਦਾ ਮੈਂ ਵੀ ਆਪਦੀ ਜੇ ਘਰ ਵਾਲੀ ਦੀ ਇੱਜ਼ਤ ਦੇਣ ਗਿਆ ਸੀ ਮੈਂ,
ਹੂੰ। ਨਾਲੇ ਆਪਦਾ ਘਰ ਵੇਚਿਆ, ਜ਼ਮੀਨ ਵੇਚੀ, ਪੈਸਾ ਹਨਾ।
ਪੈਸਾ ਜ਼ਮੀਨ, ਆਪਣੀ ਘਰ ਵਾਲੀ ਦੀ ਇੱਜ਼ਤ ਖਰਾਬ ਕੀਤੀ, ਤੇ ਨਾਲੇ ਆਪ ਉਹ ਦਿਨ ਵੇਖ ਕੇ ਆਇਆ ਬਈ ਜਿਹੜੇ ਦਿਨ ਬੰਦਾ ਵੇਖ ਨਹੀਂ ਸਕਦਾ।
ਹੂੰ। ਹੂੰ।
ਬੇਇੱਜ਼ਤੀ ਹੋਈ ਅਲੱਗ ਪਿੰਡ ਦੇ ਵਿੱਚ।
ਹੂੰ। ਹੂੰ।
ਮੈਨੂੰ ਹੁਣ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਬਈ ਆਪਦੇ ਪਰਿਵਾਰ ਨੂੰ ਪਰਿਵਾਰ ਨੂੰ ਨਾ ਲੈ ਕੇ ਜਾਓ ਬਸ।
ਹੂੰ। ਬਈ ਪਹਿਲੀ ਗੱਲ ਤਾਂ ਯਾਰ ਬਈ ਡੋਂਕੀ।
ਜਾਣਾ ਜਾਓ, ਨਹੀਂ ਜਾਣਾ ਨਾ ਜਾਓ, ਤੁਹਾਡੀ ਮਰਜ਼ੀ ਆ, ਪਰ ਆਪਣੇ ਪਰਿਵਾਰ ਨੂੰ, ਆਪਣੀ ਭੈਣਾਂ ਨੂੰ, ਆਪਣੇ ਮਾਂ ਪਿਓ ਨੂੰ ਇਸ ਚੀਜ਼ ਤੋਂ ਦੂਰ ਰੱਖੋ, ਡੌਂਕੀ ਤੋਂ।
ਹੂੰ। ਡੋਂਕੀ ਤੋਂ। ਠੀਕ ਹੈ।
ਮੁੰਡੇ ਹਜੇ ਲਾ ਲੈਂਦੇ ਆ, ਠੀਕ ਹੈ, ਔਖੇ ਸੌਖੇ ਲਾ ਲੈਂਦੇ ਆ, ਮੁੰਡਿਆਂ ਨੂੰ ਡਰ ਨਹੀਂ ਹੁੰਦਾ ਇੱਜ਼ਤ ਦਾ, ਪਰ ਜਿਹੜਾ ਆਪਦੀ ਮਾਂ ਪਿਓ ਨੂੰ, ਆਪਦੀ ਭੈਣ ਭਰਾ ਨੂੰ, ਆਪਦੀ ਘਰ ਵਾਲੀ ਨੂੰ ਲੈ ਕੇ ਜਾਂਦਾ ਬਈ, ਉਹਨਾਂ ਨਾਲ ਅੱਗੇ ਨਾ ਅੱਗੇ ਦੁਰਘਟਨਾ ਹੁੰਦੀ ਹੁੰਦੀ ਹੈ ਕੁਛ ਮਰਜ਼ੀ।
ਹੂੰ। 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 ਕਹਿਣ ਦਾ ਭਾਵ ਬਈ ਪਹਿਲੀ ਗੱਲ ਤਾਂ ਬਈ ਡੋਂਕੀ ਅਸੀਂ ਨਹੀਂ ਕਹਿੰਦੇ ਵੀ ਤੁਸੀਂ ਡੋਂਕੀ ਲਾਓ, ਇਹ ਨਾ ਹੀ ਗਲਤ ਆ ਡੋਂਕੀ, ਪਰ ਜੇ ਲਾਉਣੇ ਵੀ ਆ ਤੁਸੀਂ ਤੇ ਲੇਡੀਜ਼ ਦਾ ਕਦੇ ਵੀ ਡੋਂਕੀ ਵਾਲੇ ਪਾਸੇ ਨਾ ਜਾਓ, ਤੁਸੀਂ ਸਹੀ ਰਸਤੇ ਨਾਲ ਬਾਹਰ ਜਾਓ। ਬਈ ਜਾਂਦੇ ਜਾਂਦੇ ਤੁਸੀਂ ਜਿਹੜੇ ਹੋਰ ਨੌਜਵਾਨ ਆ ਬਾਹਰ ਜਾਣਾ ਚਾਹੁੰਦੇ ਆ, ਦੋ ਨੰਬਰ ਰਾਹੀਂ ਜਾਣਾ ਚਾਹੁੰਦੇ ਆ ਹਨਾ, ਡੋਂਕੀ ਲਾਉਣ ਵਾਲੇ ਬਹੁਤ ਸੋਚੀ ਜਾਂਦੇ ਹੋਣਗੇ ਅੱਜ ਵੀ ਆਪਣੀ ਇੰਟਰਵਿਊ ਦੇ ਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਬਈ?
ਉਹਨਾਂ ਨੂੰ ਬਸ ਇਹੀ ਕਹਿਣਾ ਚਾਹੁੰਦਾ ਬਈ ਜੇ ਜਾਣਾ ਤਾਂ ਇੱਕ ਨੰਬਰ ਦੇ ਵਿੱਚ ਜਾਓ, ਆਪਦਾ ਆਈਲੈਟਸ ਕਰੋ ਬਈ, ਜਾਂ ਕੋਈ ਆਪਣਾ ਯਾਰ ਮਿੱਤਰ ਆ ਉੱਧਰ ਉਹਨੂੰ ਕਹੋ, ਉਹਨੂੰ ਕਹਿ ਕੇ ਜਾਓ, ਜਾਂ ਕੋਈ ਕੰਮ ਸਿੱਖ ਕੇ ਜਾਓ, ਸੌਖਾ ਤੁਹਾਡਾ ਵੀਜ਼ਾ ਲੱਗ ਜੂਗਾ ਬਈ।
ਹੂੰ। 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 ਹੂੰ।
ਤੇ ਛੋਟੀ ਕੰਟਰੀ ਜਾ ਵੜੋ ਬਈ, ਵੱਡੀ ਕੰਟਰੀ ਨੂੰ ਹੱਥ ਪਾਉਂਗੇ ਤਾਂ ਇਹੋ ਜਿਹਾ ਕੁਛ ਕਹੂਗਾ ਹੀ।
ਹੂੰ। ਵੀ ਜਿਵੇਂ ਕਿ ਦੋ ਨੰਬਰ ਰਾਹੀਂ ਨਾ ਜਾਓ।
ਹਾਂ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਇਹੋ ਜਿਹੀਆਂ ਕੰਟਰੀਆਂ ਤੋਂ ਬਚੋ ਬਈ।
ਹੂੰ। ਹੂੰ।
ਜੇ ਪੈਸਾ ਹੈਗਾ, ਆਪਾਂ ਮੰਨਦੇ ਹਾਂ ਪੈਸਾ ਹੈਗਾ, ਪਰ ਯੂਰਪ ਕੰਟਰੀਆਂ ਦੇ ਵਿੱਚ ਵੀ ਪੈਸਾ ਬਹੁਤ ਆ।
ਹੂੰ। ਹੂੰ।
ਮਲੇਸ਼ੀਆ, ਦੁਬਈ, ਇਟਲੀ, ਇਹੋ ਜਿਹੀਆਂ ਕੰਟਰੀਆਂ ਦੇ ਵਿੱਚ ਜਾ ਵੜੋ, ਨਾਲੇ ਪੈਸਾ ਤੁਹਾਡਾ ਘੱਟ ਲੱਗੂ, ਨਾਲੇ ਤੁਹਾਨੂੰ ਡਰ ਨਹੀਂ ਰਹਿਣਾ, ਨਾਲੇ ਸੇਫ ਆ, ਨਾਲੇ ਆਪਾਂ ਜਾ ਸਕਦੇ ਹਾਂ ਸੌਖਾ, ਠੀਕ ਹੈ।
ਹੂੰ। ਹੂੰ। ਲੈ ਸੇਫ। ਹੂੰ। ਹੂੰ। ਹੂੰ।
ਪਰ ਜਦੋਂ ਆਪਾਂ ਸੋਚ ਲੈਂਦੇ ਹਾਂ ਵੱਡੇ ਚੀਜ਼ਾਂ ਆਪਣੇ ਕੋਲ ਉਹ ਹੁੰਦੀਆਂ ਨਹੀਂ, ਆਪਣੇ ਤੋਂ ਪੂਰੀਆਂ ਨਹੀਂ ਹੁੰਦੀਆਂ, ਨਾ ਆਪਣੇ ਕੋਲ ਆਈਲੈਟਸ ਕਲੀਅਰ ਹੁੰਦਾ, ਨਾ ਆਪਣੇ ਤੋਂ ਕੋਈ ਹੋਰ ਚੀਜ਼ ਹੁੰਦੀ ਹੈ, ਫਿਰ ਆਪਾਂ ਡੋਂਕੀ ਬਾਰੇ ਸੋਚਦੇ ਹਾਂ, ਤੇ ਡੋਂਕੀ ਤੋਂ ਬਚੋ ਮੇਰਾ ਭਰਾ।
ਹੂੰ। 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 ਹੂੰ।
ਇੱਕ ਨੰਬਰ 'ਚ ਜਾਓ ਜੇ ਜਾਣਾ, ਦੋ ਨੰਬਰ 'ਚ ਜਾਓਗੇ ਤਾਂ ਆਪਣੀ ਇੱਜ਼ਤ ਖਰਾਬ ਕਰਕੇ ਆਓਗੇ, ਪੈਸੇ ਪੈਸੇ ਖਰਾਬ ਕਰਕੇ ਆਓ।
ਹੂੰ।
ਅੱਜ ਅਸੀਂ ਮਿੱਟੀ ਦੇ ਭਾਅ ਰਹਿ ਗਏ ਬਾਈ।
ਚਲੋ ਧੰਨਵਾਦ ਬਾਈ ਟਾਈਮ ਦੇਣ ਵਾਸਤੇ।
Thank you.
ਤੇ ਸੋ ਬਾਈ ਜਿਵੇਂ ਤੁਹਾਨੂੰ ਬਾਈ ਦੀ ਸਟੋਰੀ ਸੁਣਾਈ ਹੈ, ਬਾਈ ਕਹਿੰਦਾ ਬਈ ਡੋਂਕੀ ਲਾ ਕੇ ਨਾ ਜਾਓ। ਪਹਿਲੀ ਗੱਲ ਤਾਂ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਬਈ ਅ, ਦੋ ਨੰਬਰ ਰਾਹੀਂ ਬਾਹਰ ਜਾਓ ਨਾ, ਡੋਂਕੀ ਲਾਓ ਹੀ ਨਾ। ਜੇ ਤੁਸੀਂ ਜਾਣਾ ਚਾਹੁੰਦੇ ਆ, ਆਪਦਾ ਇੱਕ ਨੰਬਰ ਰਾਹੀਂ ਬਾਹਰ ਜਾਓ, ਸਹੀ ਕੰਮ ਕਰੋ, ਆਪਦਾ ਆਇਲਸ ਕਰੋ, ਮੈਰਿਜ ਕਰਾ ਕੇ ਜਾਂ ਸਪਾਂਸਰਸ਼ਿਪ ਲਈ ਕਿਵੇਂ ਵੀ ਜਾਓ, ਇੱਕ ਨੰਬਰ ਦੇ ਇੱਕ ਤਰੀਕ ਬਾਏ ਫਲਾਈਟ ਆਦਾ ਬਾਹਰ ਜਾਓ। ਪਹਿਲੀ ਗੱਲ ਤਾਂ ਅਸੀਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਰਹਿ ਕੇ ਆਪਣੀਆਂ ਜ਼ਮੀਨਾਂ ਸਾਂਭੋ, ਆਪਣੇ ਕੰਮ ਕਰੋ। ਕੰਮ ਕਰਨ ਤੋਂ ਕਾਹਦੀ ਸ਼ਰਮ ਆ? ਬਾਹਰ ਜਾ ਕੇ ਵੀ ਤਾਂ ਆਪਾਂ ਕੰਮ ਹੀ ਕਰਦੇ ਆ, ਉਹੀ ਕੰਮ ਆਪਾਂ ਪੰਜਾਬ 'ਚ ਰਹਿ ਕੇ ਵੀ ਕਰ ਸਕਦੇ ਆ। ਤੇ ਜੇ ਤੁਸੀਂ ਫਿਰ ਵੀ ਬਾਹਰ ਜਾਣਾ ਤਾਂ ਆਪਦਾ ਸਹੀ ਬਈ ਇੱਕ ਨੰਬਰ ਰਾਹੀਂ ਬਾਹਰ ਜਾਓ, ਕੋਈ ਡੋਂਕੀ ਲਾਉਣ ਦੀ ਲੋੜ ਨਹੀਂ, ਕੋਈ ਦੋ ਨੰਬਰ ਰਾਹੀਂ ਜਾਣ ਦੀ ਲੋੜ ਨਹੀਂ, ਕਿਉਂਕਿ ਇਹ ਮੁੰਡੇ ਨੇ ਤੁਹਾਨੂੰ ਦੱਸਿਆ ਕਹਾਣੀ, ਕਿੰਨਾ ਬੁਰਾ ਇਹਨਾਂ ਦਾ ਹਾਲ ਹੋਇਆ, ਕੀ ਕੁਛ ਇਹਦੀ ਘਰ ਵਾਲੀ ਨਾਲ ਰਾਹ ਦੇ ਵਿੱਚ ਡੋਂਕਰਾਂ ਨੇ ਕੀਤਾ ਹਨਾ, ਬਹੁਤ ਬੁਰਾ ਹਾਲ ਹੋਇਆ। ਸੋ ਅਸੀਂ ਇਹੀ ਕਹਿੰਦੇ ਆ ਵੀ ਜੇ ਕਿਸੇ ਨੇ ਜਾਣਾ ਤਾਂ ਆਪਦਾ ਇੱਕ ਨੰਬਰ ਰਾਹੀਂ ਜਾਓ ਤੇ ਦੋ ਨੰਬਰ ਰਾਹੀਂ ਕਦੇ ਨਾ ਜਾਓ, ਡੋਂਕੀ ਰਾਹੀਂ ਕਦੇ ਨਾ ਜਾਓ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ। ਕਿੰਨੇ ਮਿੰਟ?